ਪਹਿਲੀ ਨਜ਼ਰ ਦੀ ਐਨਕ ਤੇ ਪਹਿਲੀ ਨਜ਼ਰ ਦੀ ਮੁਹੱਬਤ ਦੋਵੇਂ ਸਾਡੀ ਜ਼ਿੰਦਗੀ ਦਾ ਅਟੁੱਟ ਹਿੱਸਾ ਬਣੀਆਂ ਰਹੀਆਂ। ਜਵਾਨੀ ਦੀ ਸਰਦਲ ਤੇ ਪੈਰ ਧਰਦਿਆਂ ਹੀ ਸਾਨੂੰ ਉੱਪਰੋਂ ਥੱਲੀ ਤਿੰਨ ਸਾਲ ਟਾਈਫਾਈਡ ਦਾ ਬੁਖਾਰ ਚੜ੍ਹਿਆ, ਜਿਸ ਨੇ ਸਾਡੀ ਬਾਜ਼ ਵਰਗੀ ਨਜ਼ਰ ਨੂੰ ਖੋਰਾ ਲਾ ਦਿੱਤਾ। ਡਾਕਟਰ ਕੋਲ ਗਏ ਤਾਂ ਉਸ ਨੇ ਦੂਰ ਦੀ ਨਜ਼ਰ ਕਾਫੀ ਕਮਜ਼ੋਰ ਹੋਣ ਦਾ ਫਰਮਾਨ ਜਾਰੀ ਕਰਕੇ ਸਾਡੇ ਨੈਣਾਂ ਨੂੰ ਐਨਕ ਦੇ ਦੋ ਹਿੱਸਿਆਂ 'ਚ ਉਮਰ ਭਰ ਲਈ ਕੈਦ ਕਰ ਦਿੱਤਾ। ਤਦੋਂ ਤੋਂ ਇਹ ਕੱਚ ਦਾ ਜ਼ੇਵਰ ਹਮੇਸ਼ਾ ਲਈ ਸਾਡੇ ਨੱਕ ਦੀ ਘੋੜੀ ਉੱਪਰ ਸਵਾਰ ਹੋ ਗਿਆ। ਸਿਰਫ ਰਾਤ ਨੂੰ ਸੌਣ ਵੇਲੇ ਇਸ ਨੂੰ ਸੁਖਾਸਨ ਕਰਾਈਦਾ, ਉਹ ਵੀ ਤਾਂ ਕਿਉਂਕਿ ਸੁਪਨਾ ਵੇਖਣ ਲਈ ਅਸੀਂ ਇਸ ਦੇ ਮੁਹਤਾਜ ਨਹੀਂ। ਇਹ ਕਮਾਲ ਦੀ ਰਚਨਾ ਪ੍ਰਵੇਸ਼ ਸ਼ਰਮਾ ਹੋਰਾਂ ਦੀ ਕਿਤਾਬ ਮਾਂ ਕਹਿੰਦੀ ਹੁੰਦੀ ਸੀ ਚੋਂ ਤੁਹਾਡੇ ਨਾਲ ਸਾਂਝਾ ਕੀਤੀ ਹੈ। ਪ੍ਰਵੇਸ਼ ਸ਼ਰਮਾ ਕੋਲ ਗੱਲ ਨੂੰ ਕਹਿਣ ਲਈ ਬੜੇ ਕਮਾਲ ਦੀ ਵਿਅੰਗ ਕਲਾ ਹੈ, ਸੈਂਸ ਆਫ ਹਿਊਮਰ ਬਹੁਤ ਹੀ ਆਲਾ ਹੈ। ਹਾਲ ਹੀ ਇਹਨਾਂ ਦੀ ਸਵੈ ਜੀਵਨੀ ਇਹ ਜ਼ਿੰਦਗੀ ਦਾ ਕਾਰਵਾਂ ਛਪੀ ਹੈ, ਪੜ੍ਹਨ ਵਾਲੇ ਆਸ਼ਾਸ਼ ਕਰ ਰਹੇ ਨੇ। ਪ੍ਰੋਗਰਾਮ ਸਲੀਕਾ 'ਚ ਅੱਜ ਕੁਝ ਗੱਲਾਂ ਜੀਵਨ ਤੇ ਜੀਵਨੀ ਬਾਰੇ ਪ੍ਰਵੇਸ਼ ਸ਼ਰਮਾ ਹੋਰਾਂ ਦੇ ਨਾਲ। ਮੈਂ ਜਿੱਤ ਕੇ ਸਾਰੀ ਦੁਨੀਆ ਤੇਰੇ ਦਰ ਤੇ ਆਇਆ ਹਾਂ ਮੌਲਾ, ਪਰ ਜਦ ਤੈਨੂੰ ਜਿੱਤਣ ਤੁਰਿਆ ਮੇਰੀ ਹਾਰ ਹੋ ਗਈ ਹੈ। ਲੋਕ ਆਪਣੀ ਜ਼ੁਬਾਨ 'ਚ ਜਿਹਨੂੰ ਜਿਉਣ ਦਾ ਨਾਮ ਦਿੰਦੇ ਨੇ, ਉਹ ਜ਼ਿੰਦਗੀ ਲੱਭਦੇ ਲੱਭਦੇ ਸਾਰੀ ਜ਼ਿੰਦਗੀ ਖਵਾਰ ਹੋ ਗਈ ਹੈ। ਇਹ ਜ਼ਿੰਦਗੀ ਦਾ ਕਾਰਵਾ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜ਼ਿੰਦਗੀ ਜਿਉਣ ਬਾਰੇ ਹੈ, ਜ਼ਿੰਦਗੀ ਨੂੰ ਫੁੱਲੈਸਟ, ਲਾਈਫ ਨੂੰ ਫੁੱਲੈਸਟ ਜਿਉਣਾ।
ਹਾਂ, ਬਿਲਕੁਲ ਬਿਲਕੁਲ। ਐਕਚੁਅਲੀ ਜ਼ਿੰਦਗੀ ਇੱਕ ਇਹੋ ਜਿਹਾ ਫਿਨੋਮੇਨਾ ਹੈ, ਇਹੋ ਜਿਹਾ ਵਰਤਾਰਾ ਹੈ ਜਿਹਨੂੰ ਤੁਸੀਂ ਇਸ ਤਰ੍ਹਾਂ ਮਤਲਬ ਸੋਚ ਸਮਝ ਕੇ ਜੇ ਆਪਾਂ ਸੋਚੀਏ ਜੀ ਤਾਂ ਜੀਆ ਜਾ ਹੀ ਨਹੀਂ ਸਕਦਾ। ਲੇਕਿਨ ਉਹਦੇ ਬਾਵਜੂਦ ਇੱਕ ਗੱਲ ਕਹਿਣੀ ਜ਼ਰੂਰ ਹੋਏਗੀ ਕਿ ਇਹਨੂੰ ਹੋਸ਼ ਦੇ ਪੱਧਰ ਤੇ ਜੀਣਾ ਬਹੁਤ ਜ਼ਰੂਰੀ ਹੈ। ਜੇ ਅਸੀਂ ਹੋਸ਼ ਦੇ ਪੱਧਰ ਤੇ ਜ਼ਿੰਦਗੀ ਨਹੀਂ ਜੀਂਦੇ ਨਾ, ਤਾਂ ਤੁਸੀਂ ਉਸ ਨੀਂਦ ਚਾਲ ਵਰਗੇ ਹੋ ਜਾਂਦੇ ਹੋ, ਸਲੀਪ ਵਾਕਿੰਗ ਆਈ ਮੀਨ, ਹੈ ਨਾ। ਹੁਣ ਜਿਹੜਾ ਬੰਦਾ ਰਾਤ ਨੂੰ ਉੱਠ ਕੇ ਚੱਲ ਪੈਂਦਾ ਹੈ, ਹੁਣ ਦੇਖਣ ਵਾਲੇ ਨੂੰ ਪਹਿਲੀ ਨਜ਼ਰ ਇਹੀ ਲੱਗੇਗਾ ਕਿ ਆਪਣੇ ਹੋਸ਼ੋ ਹਵਾਸ ਨਾਲ ਚੱਲ ਰਿਹਾ ਬੰਦਾ, ਲੇਕਿਨ ਉਹ ਇੱਕ ਮੂਰਛਾ ਦੀ ਅਵਸਥਾ ਹੁੰਦੀ ਹੈ
ਜੀ।
ਉਹ ਬੰਦਾ ਅੰਦਰੋਂ ਕਿਤੇ ਬੇਹੋਸ਼ ਹੁੰਦਾ, ਇੱਕ ਚੇਤਨਾ ਦੇ ਪੱਧਰ ਤੇ ਬੇਹੋਸ਼ ਹੁੰਦਾ, ਲੇਕਿਨ ਕਿਉਂਕਿ ਚੱਲ ਰਿਹਾ ਹੈ, ਸਾਨੂੰ ਹਰ ਚੱਲਦੀ ਚੀਜ਼ ਜ਼ਿੰਦਾ ਲੱਗਦੀ ਹੈ, ਇਸ ਕਰਕੇ ਸਾਨੂੰ ਲੱਗਦਾ ਕਿ ਇਹ ਬੰਦਾ ਜੋ ਹੈ ਨਾ ਬਿਲਕੁਲ ਚੇਤਨ ਅਵਸਥਾ ਦੇ ਵਿੱਚ ਹੈ। ਐਕਚੁਅਲੀ ਚੇਤਨ ਹੁੰਦਾ ਨਹੀਂ, ਉਹ ਮੂਰਛਾ ਦੀ ਅਵਸਥਾ 'ਚ ਹੁੰਦਾ। ਤੇ ਬਹੁਤੇ ਲੋਕ ਜ਼ਿੰਦਗੀ ਦੇ ਵਿੱਚ ਇਸੇ ਮੂਰਛਾ ਦੇ ਵਿੱਚ ਜੀ ਰਹੇ ਨੇ, ਉਹਨਾਂ ਉਹ ਹੋਸ਼ ਦੇ ਪੱਧਰ ਤੇ ਜੀ ਨਹੀਂ ਰਹੇ ਉਹ। ਇਸ ਲਈ ਜ਼ਿੰਦਗੀ ਦੇ ਵਿੱਚ ਜ਼ਿੰਦਾ ਰਹਿਣ ਲਈ ਤੁਹਾਨੂੰ ਹੋਸ਼ ਜਿਹੜੀ ਹੈ ਉਹ ਨਹੀਂ ਗਵਾਉਣੀ ਚਾਹੀਦੀ। ਜੋਸ਼ ਦੇ ਇੱਕ ਆਪਣੀ ਮਹੱਤਤਾ ਹੈ। ਤਾਂ ਇਹਦੇ ਲਈ ਮੈਂ ਤੁਹਾਨੂੰ ਇੱਕ ਉਦਾਹਰਨ ਦੇਣੀ ਚਾਹੁੰਦਾ ਕਿ ਜਦੋਂ ਤੁਸੀਂ ਮਤਲਬ ਇੱਕ ਸਿੱਧ ਪੱਧਰੀ ਸਮਤਲ ਜ਼ਿੰਦਗੀ ਜੀ ਰਹੇ ਹੋ ਤੇ ਉਹਦੇ ਵਿੱਚ ਇੱਕ ਖਾਸ ਕਿਸਮ ਦੀ ਰੁਕਾਵਟ ਆਉਂਦੀ ਹੈ। ਸਪੋਜ਼ ਤੁਹਾਨੂੰ ਐਕਸੀਡੈਂਟ ਹੋ ਗਿਆ ਅਨਫੋਰਚੂਨੇਟਲੀ, ਜਾਂ ਤੁਸੀਂ ਕਿਸੇ ਇਹੋ ਜਿਹੀ ਮਰਜ਼ ਵਿੱਚ ਮੁਬਤਲਾ ਹੋ ਗਏ ਜਿਹੜੀ ਤੁਹਾਡੀ ਜਾਨ ਵੀ ਲੈ ਸਕਦੀ ਸੀ, ਲੇਕਿਨ ਉਸ ਤੋਂ ਬਾਅਦ ਤੁਸੀਂ ਮਤਲਬ ਜਿਹੜਾ ਹੈ ਅਚਾਨਕ ਬਚ ਜਾਂਦੇ ਹੋ ਕਿਸੇ ਦੁਰਘਟਨਾ ਚੋਂ ਜਾਂ ਕਿਸੇ ਮਤਲਬ ਇਸ ਕਿਸਮ ਦੀ ਬਿਮਾਰੀ ਚੋਂ। ਮਸਲਨ ਮੈਨੂੰ ਡਾਕਟਰਾਂ ਨੇ ਮੁਰਦਾ ਡਿਕਲੇਅਰ ਕਰਤਾ ਸੀ ਨੌਂ ਮਿੰਟ ਲਈ, ਹੈ ਨਾ? ਤੇ ਉਸ ਤੋਂ ਬਾਅਦ ਮੈਂ ਮਤਲਬ ਉਹਨਾਂ ਦੀ ਅਣਥੱਕ ਕੋਸ਼ਿਸ਼ ਦੇ ਨਾਲ ਇੱਕ ਵਾਰ ਫੇਰ ਮਤਲਬ ਸਜੀਵ ਹੋ ਉੱਠਿਆ। ਪਰ ਜੇ ਮੈਂ ਮਤਲਬ ਹੋਸ਼ ਦੀ ਪੱਧਰ ਤੇ ਜ਼ਿੰਦਗੀ ਨਾ ਜੀ ਰਿਹਾ ਹੁੰਦਾ, ਤਾਂ ਮੇਰੇ ਲਈ ਉਹ ਜਸਟ ਇੱਕ ਆਰਡੀਨਰੀ ਘਟਨਾ ਹੁੰਦੀ। ਪਰ ਮੇਰੇ ਵਾਸਤੇ ਉਹ ਇੱਕ ਨੇਚਰ ਵੱਲੋਂ ਵਾਰਨਿੰਗ ਸ਼ਾਟ ਸੀ ਕਿ ਬੰਦਿਆ, ਜ਼ਿੰਦਗੀ ਤੇ ਮੌਤ ਦੇ ਦਰਮਿਆਨ ਸਿਰਫ ਇੱਕ ਵਾਲ ਜਿੰਨਾ ਫਰਕ ਹੈ ਕਿ ਤੂੰ ਇੱਥੋਂ ਚਿੱਟੇ ਕਫਨ ਵਿੱਚ ਲਿਪਟ ਕੇ ਵੀ ਘਰ ਜਾ ਸਕਦਾ, ਲੇਕਿਨ ਹੁਣ ਤੂੰ ਸੁੱਖ ਸਾਂਦ ਦੇ ਨਾਲ ਗੱਡੀ ਦੇ ਵਿੱਚ ਬੈਠ ਕੇ ਜਾ ਰਿਹਾ ਹੈ।
ਜੀ, ਹੂੰ
ਤੇ ਉਸਨੇ ਮੈਨੂੰ ਇਹ ਇੱਕ ਸਬਕ ਦਿੱਤਾ ਕਿ ਜ਼ਿੰਦਗੀ ਇੰਨੀ ਮਤਲਬ ਜਿਹੜੀ ਹੈ ਇਹ ਵੋਲਾਟਾਈਲ ਹੈ, ਇੰਨੀ ਫਰੈਜਾਈਲ ਹੈ ਕਿ ਇਹਦੇ ਵਿੱਚ ਨਫ਼ਰਤਾਂ ਦੀ ਗੁੰਜਾਇਸ਼ ਹੀ ਕਿਤੇ ਨਹੀਂ। ਉਸ ਦਿਨ ਤੋਂ ਬਾਅਦ ਮੈਨੂੰ ਜਿਹੜਾ ਹੈ ਕੋਈ ਵੀ ਬੇਗਾਨਾ ਲੱਗਣੋਂ ਹਟ ਗਿਆ।
ਹੂੰ ਤੁਹਾਡਾ ਜ਼ਿੰਦਗੀ ਪ੍ਰਤੀ ਨਜ਼ਰੀਆ ਬਦਲ ਜਾਂਦਾ ਹੈ ਨਾ?
ਹਾਂ, ਇੱਕ ਨਜ਼ਰੀਆ ਹੀ ਬਦਲ ਗਿਆ। I was a changed man thereafter.
ਬਿਲਕੁਲ।
ਉਸ ਤੋਂ ਬਾਅਦ ਮੈਂ ਉਹ ਰਿਹਾ ਹੀ ਨਹੀਂ ਜਿਵੇਂ।
ਹੂੰ
ਇਸੇ ਕਰਕੇ ਮੈਂ ਉੱਥੇ ਜਦੋਂ ਮੈਨੂੰ ਇੱਕ ਨਰਸ ਨੇ, ਲੜਕੀ ਨੇ ਦੱਸਿਆ ਨਾ ਕਿ ਤੁਸੀਂ ਦੂਸਰੇ ਜਨਮ ਆਏ ਹੋ, ਤਾਂ ਮੈਂ ਉਹਨੂੰ ਇਹੀ ਕਿਹਾ ਸੀ, ਮੈਂ ਕਿਹਾ, ਬੇਟਾ, ਤੇਰੇ ਹੈਗੇ ਆ ਇੱਕੋ ਹੀ ਜਨਮ ਜਨਮ ਦਿਨ, ਮੇਰੇ ਮੈਂ ਦੋ ਹੈਪੀ ਬਰਥਡੇ ਹੋ ਗਏ ਹੁਣ।
ਜੀ, <laughs> ਬਿਲਕੁਲ।
ਸੋ ਮੈਂ ਆਪਣੇ ਆਪ ਨੂੰ ਜਦੋਂ ਉਸ ਬਰਥਡੇ ਤੋਂ ਗਿਣਦਾ ਨਾ ਆਪਣੀ ਲਾਈਫ ਨੂੰ, ਤਾਂ ਮੈਨੂੰ ਲੱਗਦਾ ਕਿ ਇਹ ਇੱਕ ਬਿਲਕੁਲ ਨਵੀਂ ਜ਼ਿੰਦਗੀ ਹੈ ਜਿਹਦਾ ਪਿਛਲੀ ਜ਼ਿੰਦਗੀ ਨਾਲ ਕੋਈ ਤਾਲੁਕ ਨਹੀਂ ਹੈ।
ਹੂੰ
ਹਾਂ, ਇਹ ਇਹ ਮਤਲਬ ਇਹਨੂੰ ਮੈਂ ਹੋਸ਼ ਨਾਲ ਜੀਣਾ ਕਹਿੰਦਾ। ਇੱਕ ਜ਼ਿੰਦਗੀ ਬਾਰੇ ਬਹੁਤ ਖੂਬਸੂਰਤ ਸ਼ੇਰ ਗਾਲਿਬ ਦਾ ਹੈ, ਉਹ ਹੈ, "ज़िंदगी क्या है, अनासर का ज़हूर तरतीब।"
ਜੀ, ਹੂੰ क्या बात है ਜੀ।
ज़िंदगी क्या है, अनासर का ज़हूर तरतीब, मौत क्या है, इन्हीं अज्जा का परेशान होना।
ਵਾਹ, ਹੂੰ
ਔਰ ਕੁਝ ਐਲੀਮੈਂਟਸ ਜਦੋਂ ਮਿਲਦੇ ਆ, ਮੈਨੀਫੈਸਟ ਹੁੰਦੇ ਆ, ਉਹ ਜ਼ਿੰਦਗੀ ਬਣ ਜਾਂਦੀ ਹੈ।
ਹੂੰ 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 ਜੀ।
ਉਹੀ ਜਦੋਂ ਡਿਸੀਪੇਟ ਹੁੰਦੇ ਆ, ਉਹ ਡੈਥ ਹੋ ਜਾਂਦੀ ਹੈ। ਤਾਂ ਇਹ ਮਤਲਬ ਜੋ ਆਰਗਨ ਆਰਗੇਨਿਜ਼ਮ ਹੈ, ਜਿਸ ਨੂੰ ਅਸੀਂ ਜ਼ਿੰਦਗੀ ਕਹਿੰਦੇ ਹਾਂ, ਇਹ ਕਦੋਂ ਡਿਸੀਪੇਟ ਹੋ ਜੇ, ਕਦੋਂ ਬਿਖਰ ਜਾਏ, ਕਦੋਂ ਪਰੇਸ਼ਾਨ ਹੋ ਜੇ, ਇਹ ਕੋਈ ਨਹੀਂ ਕਹਿ ਸਕਦਾ। ਇਸ ਕਰਕੇ ਸਾਨੂੰ ਜ਼ਿੰਦਗੀ ਨੂੰ ਮਤਲਬ ਅਰਧ ਚੇਤਨ ਜਾਂ ਅਚੇਤਨ ਅਵਸਥਾ 'ਚ ਜੀਣ ਦੀ ਬਜਾਏ ਇਹਨੂੰ ਹੋਸ਼ ਨਾਲ ਹੀ ਜੀਣਾ ਚਾਹੀਦਾ।
ਬਹੁਤ ਖੂਬਸੂਰਤ ਗੱਲ ਕਹੀ। ਰਾਹਤ ਇੰਦੌਰੀ ਸਾਹਿਬ ਵੀ ਕਹਿੰਦੇ ਨੇ ਨਾ ਕਿ सिर्फ इतना सा फासला है ज़िंदगी से मौत का कि शाख से तोड़े हुए गुलदान में रखे हैं, ਹੈ ਨਾ?
ਵਾਹ, ਕੀ ਬਾਤ ਹੈ, ਕੀ ਬਾਤ।
ਤੇ ਇੰਨਾ ਕੀ ਫਾਸਲਾ ਹੈ ਵੀ ਜਿਹੜੀ ਫੋਟੋ ਹੈ ਉਹ ਨੀਚੇ ਬੈਠੇ ਬੰਦੇ ਦੀ ਉੱਪਰ ਕੰਧ ਤੇ ਜਿਹੜੀ ਹੈ ਉਹ ਟੰਗ ਦਿੱਤੀ ਜਾਂਦੀ ਹੈ, ਔਰ ਮੈਂ ਨਾ ਸ਼ਰਮਾ ਸਾਹਿਬ ਕਈ ਵਾਰੀ ਇਹ ਸੋਚਦੀ ਹੁੰਦੀ ਹਾਂ ਵੀ ਸਾਡੀ ਮਤਲਬ ਸਾਡੀ ਇੱਥੇ ਔਕਾਤ ਕੀ ਹੈ, ਲੋਕ ਸਾਨੂੰ ਕਿੰਨਾ ਕੁ ਯਾਦ ਰੱਖਦੇ ਆ। ਕਹਿੰਦੇ ਵਿੱਚ ਕਬਰ ਖਿਆਲ ਆਇਆ, ਰੂਹ ਕੋਲੋਂ ਬੁੱਤ ਪੁੱਛਦਾ, ਮਾਹੀ ਕਿੱਥੋਂ ਤੱਕ ਨਾਲ ਆਇਆ।
ਵਾਹ, ਕੀ ਬਾਤ!
ਤੇ ਕਿੱਥੋਂ ਤੱਕ ਨਾਲ ਜਾਇਆ ਜਾ ਸਕਦਾ, ਉੱਥੇ ਤੱਕ ਹੀ ਤਾਂ ਬਸ ਸਾਡੀ ਇੱਕ ਜਰਨੀ ਹੈ।
ਹਾਂ, ਬਿਲਕੁਲ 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 ਬਿਲਕੁਲ।
ਤੇ ਲੋਕ ਜਨਾਜ਼ੇ ਵਿੱਚ ਵੀ ਜਿਹੜੇ ਆ ਉਹ ਉਹਦਾ ਫੋਨ ਕਰਕੇ ਪੁੱਛਦੇ ਆ ਵੀ ਬਈ ਆਖਰੀ ਰਸਮਾਂ ਹੋਣ ਵਾਲੀਆਂ ਤੇ ਅਸੀਂ ਪਹੁੰਚ ਜਾਈਏ। ਸੋ ਜ਼ਿੰਦਗੀ ਨੂੰ ਜਦੋਂ ਦੇਖਣ ਦਾ ਤੁਸੀਂ ਨਜ਼ਰੀਆ ਬਦਲ ਲੈਂਦੇ ਹੋ ਤਾਂ ਮੈਨੂੰ ਲੱਗਦਾ ਵੀ ਜ਼ਿੰਦਗੀ ਤੁਹਾਨੂੰ ਹੋਰ ਹੀ ਜਾਮੇ ਦੇ ਵਿੱਚ, ਹੋਰ ਹੀ ਲਿਹਾਫ ਦੇ ਵਿੱਚ ਨਜ਼ਰ ਆਉਂਦੀ ਹੈ ਨਾ।
ਨਹੀਂ, ਜਿਹੜੀ ਜੜਤ ਹੈ ਨਾ ਸਾਡੇ ਅੰਦਰ, ਪਦਾਰਥਵਾਦ ਨੇ ਬਾਦ ਨੇ ਇਸ ਹੱਦ ਤੱਕ ਪੈਦਾ ਕਰਤੀ ਕਿ ਅਸੀਂ ਮਤਲਬ ਆਪਣੇ ਘਰੋਂ ਨਿਕਲਦੇ ਹਾਂ ਤੇ ਇੱਕੋ ਹੀ ਗੇੜੇ ਦੇ ਵਿੱਚ ਅਸੀਂ ਕਿਸੇ ਦੇ ਘਰ ਵਿਆਹ ਦਾ ਸ਼ਗਨ ਵੀ ਦੇ ਆਉਂਦੇ ਹਾਂ ਤੇ ਕਿਸੇ ਦੀ ਮਰਗ ਜਿਹੜੀ ਹੈ ਉਹ ਵੀ ਭੁਗਤਾ ਆਉਂਦੇ ਹਾਂ। ਇਹਦਾ ਮਤਲਬ ਇਹ ਹੈ ਕਿ ਨਾ ਤਾਂ ਕਿਸੇ ਦੀ ਖੁਸ਼ੀ ਦੇ ਨਾਲ ਸਾਡੇ ਅੰਦਰੋਂ ਕੋਈ ਹੁਲਾਸ ਉੱਠਦਾ ਤੇ ਨਾ ਹੀ ਕਿਸੇ ਦਾ ਗਮ ਜਿਹੜਾ ਹੈ ਉਹ ਸਾਨੂੰ ਅੰਦਰੋਂ ਮੁਤਾਸਰ ਕਰਦਾ ਕਿਸੇ ਤਰ੍ਹਾਂ ਵੀ। ਸੋ ਅਸੀਂ ਮਤਲਬ ਇਸ ਹੱਦ ਤੱਕ ਜੜ ਹੋ ਚੁੱਕੇ ਹਾਂ ਤੇ ਇਹ ਇਹ ਚੀਜ਼ ਮਤਲਬ ਜਿਹੜੀ ਹੈ ਬੜੀ ਚਿੰਤਾਤੁਰ ਹੈ, ਬੜੀ ਫਿਕਰਮੰਦੀ ਵਾਲੀ ਜਿਹੜਾ ਹੈ ਇਹ ਘਟਨਾ ਹੈ। ਮੈਨੂੰ ਲੱਗਦਾ ਕਿ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ, ਮਨੁੱਖ ਨੂੰ ਮਨੁੱਖ ਹੀ ਹੋਣਾ ਚਾਹੀਦਾ।
ਅੱਛਾ, ਜਿਵੇਂ ਕਹਿੰਦੇ ਨੇ ਨਾ ਕਿ ਕਿਸੇ ਦੇ ਦੂਰ ਜਾਣ ਦਾ ਅਹਿਸਾਸ ਜਿਹੜਾ ਜੁਦਾਈ ਦੇ ਗਜ਼ਾਂ ਤੋਂ ਨਾਪਿਆ ਜਾਂਦਾ ਹੈ, ਤੇ ਜਦੋਂ ਇਨਸਾਨ ਸੋਚਦਾ ਵੀ ਹੁਣ ਜਿਹੜੇ ਉਹਦੇ ਦੋਸਤ ਮਿੱਤਰ ਨੇ, ਉਹਦੇ ਰਿਸ਼ਤੇਦਾਰ ਨੇ, ਉਹਦੇ ਵਾਸਤੇ ਕਿੰਨਾ ਮਾਇਨੇ ਰੱਖਦਾ। ਜਿਵੇਂ ਜ਼ਿੰਦਗੀ ਦੇ ਕਾਰਵਾਂ ਦੇ ਵਿੱਚ ਤੁਸੀਂ ਕੁਝ ਇਸ ਤਰ੍ਹਾਂ ਦੇ ਆਪਣੇ ਜਿਹੜੇ ਅਜ਼ੀਜ਼ ਦੋਸਤ ਨੇ ਜਾਂ ਜਿਹੜੇ ਤੁਹਾਡੇ ਨੇੜੇ ਦੇ ਲੋਕ ਨੇ ਉਹਨਾਂ ਦਾ ਜ਼ਿਕਰ ਕੀਤਾ, ਮੈਂ ਕਹਿੰਦੀ ਹਾਂ ਸਭ ਤੋਂ ਪਿਆਰਾ ਪਾਤਰ ਤੁਹਾਡੀ ਜ਼ਿੰਦਗੀ ਦਾ ਕਿਹੜਾ ਸੀਗਾ?
ਐਕਚੁਅਲੀ ਇਸ ਤਰ੍ਹਾਂ ਜੋ ਹੈ ਕੈਟੇਗਰਾਈਜ਼ ਕਰਨਾ ਔਖਾ ਹੁੰਦਾ, ਪਰ ਫਿਰ ਵੀ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕਿ ਦੋਸਤੀ ਇੱਕ ਇਸ ਕਿਸਮ ਦਾ ਰਿਸ਼ਤਾ ਹੈ ਜੋ ਸਭ ਕਿਸਮ ਦੇ ਮੈਨ ਮੇਡ ਬੈਰੀਅਰਸ ਤੋਂ ਬਿਯੋਂਡ ਹੈ।
ਜੀ।
ਇਹਦੇ ਵਿੱਚ ਮਤਲਬ ਇਹ ਬਿਲਕੁਲ ਅਨਕੰਡੀਸ਼ਨਲ ਹੈ। ਇਹਦੇ ਵਿੱਚ ਕਿਸੇ ਕਿਸਮ ਦੀ ਕੋਈ ਦੋਈ ਭਾਵ, ਜਿਹਨੂੰ ਅਸੀਂ ਕਹਿੰਦੇ ਨਾ ਦਵੈਤ ਭਾਵ, ਉਹ ਹੈ ਹੀ ਨਹੀਂ। ਇਸੇ ਕਰਕੇ ਜਦੋਂ ਅਸੀਂ ਕਿਸੇ ਦੋਸਤ ਦੇ ਘਰ ਜਾਂਦੇ ਹਾਂ ਤਾਂ ਉਹਦੀ ਭੈਣ ਜੋ ਹੈ ਸਾਨੂੰ ਆਪਣੀ ਭੈਣ ਨਾਲੋਂ ਜ਼ਿਆਦਾ ਅਜ਼ੀਜ਼ ਹੁੰਦੀ ਹੈ। ਜੇ ਅਸੀਂ ਮਤਲਬ ਜਿਹੜਾ ਬੜੀ ਉਮਰ ਦੇ ਉਮਰ ਰਸੀਦਾ ਬੰਦੇ ਹੋ ਤਾਂ ਉਹਦੀ ਬੇਟੀ ਜਿਹੜੀ ਹੈ ਤੁਹਾਨੂੰ ਆਪਣੀ ਬੇਟੀ ਨਾਲੋਂ ਵੀ ਜ਼ਿਆਦਾ ਅਜ਼ੀਜ਼ ਹੋਏਗੀ। ਇਹਦੇ ਵਿੱਚ ਬਸ ਅਪਵਾਦ ਇੱਕੋ ਹੀ ਹੈ ਕਿ ਉਹਦੀ ਵਾਈਫ ਤੁਹਾਨੂੰ ਆਪਣੀ ਵਾਈਫ ਵਰਗੀ ਨਾ ਲੱਗੇ।
ਕਿਆ ਬਾਤ ਹੈ, ਬਹੁਤ ਖੂਬਸੂਰਤ ਗੱਲ।
ਇਹ ਸੈਂਕਟਿਟੀ ਇਹ ਸੈਂਕਟਿਟੀ ਬਹੁਤ ਜ਼ਰੂਰੀ ਹੈ।
ਬਿਲਕੁਲ, ਜਦੋਂ ਅਸੀਂ ਸੋਚਦੇ ਹਾਂ ਨਾ ਵੀ ਅਸੀਂ ਮਰ ਕੇ ਹਨਾ ਕਿੱਥੇ ਜਾਣਾ, ਕਦੀ ਇਸ ਤਰ੍ਹਾਂ ਦਾ ਖਿਆਲ ਨਹੀਂ ਦਿਮਾਗ 'ਚ ਆਇਆ ਵੀ ਅਸੀਂ ਜਦੋਂ ਹਯਾਤੀ ਵਿੱਚ ਹੁੰਦੇ ਹਾਂ ਤਾਂ ਉਦੋਂ ਤਾਂ ਅਸੀਂ ਆਪਣੇ ਜੀਵਨ ਵਾਸਤੇ ਕਿ ਅਸੀਂ ਵੀ ਇੰਨਾ ਕੁ ਸਿਕਿਉਰ ਜੋਬ ਕਰ ਲਈਏ, ਸਾਨੂੰ ਪੈਨਸ਼ਨ ਵੀ ਆਵੇ, ਸਾਡੇ ਕੋਲ ਇਹ ਵੀ ਹੋਵੇ, ਇਹ ਵੀ ਹੋਵੇ, ਪਰ ਅਸੀਂ ਮਰ ਕੇ ਕਿੱਥੇ ਜਾਣਾ?
ਹਾਂ,
ਕਿਤੇ ਨਾ ਕਿਤੇ ਤਾਂ ਜਾਣਾ। ਜੇ ਸਾਨੂੰ ਉਸ ਰਿਗਾਰਡਿੰਗ ਮੰਨ ਲਓ ਵੀ ਰੌਸ਼ਨੀ ਨਹੀਂ ਹੈ, ਚਾਨਣਾ ਨਹੀਂ ਹੈ, ਉਹ ਵੱਖਰੀ ਗੱਲ ਹੈ। ਜਿਵੇਂ ਲੋਕ ਕਹਿ ਦਿੰਦੇ ਨੇ ਨਾ ਵੀ ਸਾਨੂੰ ਨਹੀਂ ਪਤਾ ਵੀ ਬਾਅਦ ਚੋਂ ਕੀ ਹੋਣਾ, ਵੀ ਤੁਸੀਂ ਹਾਲ ਦੀ ਘੜੀ ਜੀਵਨ ਨੂੰ ਇੰਜੋਏ ਕਰੋ। ਪਰ ਜਦੋਂ ਤੁਸੀਂ ਹਯਾਤੀ ਦੀਆਂ ਇੰਨੀਆਂ ਵਿਵਸਥਾਵਾਂ ਕਰਦੇ ਹੋ ਤਾਂ ਕੀ ਸਾਨੂੰ ਉਸ ਤੋਂ ਬਾਅਦ ਦੀ ਵਿਵਸਥਾ ਨਹੀਂ ਕਰਨੀ ਚਾਹੀਦੀ? ਸ਼ਾਇਦ ਇਹੀ ਇੱਕ ਰੀਜ਼ਨ ਨਹੀਂ ਹੈ ਵੀ ਸਾਨੂੰ ਮੌਤ ਤੋਂ ਡਰ ਲੱਗਦਾ।
ਦੇਖੋ, ਇਹਦੇ ਬਾਰੇ ਮੈਂ ਇਹ ਕਹੂੰਗਾ ਕਿ ਇੱਕ ਹੈ ਓਰੀਐਂਟਲ ਵਿਜ਼ਨ ਜ਼ਿੰਦਗੀ ਬਾਰੇ, ਇੱਕ ਹੈ ਆਕਸੀਡੈਂਟਲ, ਜਿਹਨੂੰ ਅਸੀਂ ਵੈਸਟਰਨ ਵਿਜ਼ਨ ਕਹਿ ਸਕਦੇ ਹਾਂ।
ਜੀ ਜੀ।
ਜੋ ਵੈਸਟਰਨ ਵਿਜ਼ਨ ਹੈ, ਉਹ ਮੰਨਦਾ ਕਿ ਲਾਈਫ ਜੋ ਹੈ, ਉਹ ਜੋ ਹੈ ਇੱਥੇ ਹੀ ਹੈ, ਕਿ when you are dead you are no more and life ends then and there.
ਹੂੰ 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 Exact
ਤੇ ਸਾਡਾ ਜੋ ਹੈ, ਸਾਡਾ ਇੱਕ ਜੋ ਆਪਣਾ ਦਰਸ਼ਨ ਹੈ, ਇਹਦੇ ਵਿੱਚ ਲਾਈਫ ਜੋ ਹੈ ਇੱਕ ਕੰਟੀਨਿਊਏਸ਼ਨ ਹੈ, ਕੰਟੀਨਿਊਟੀ ਹੈ। ਇਹਦੇ ਵਿੱਚ ਡੈਥ ਇੱਕ ਸਿਰਫ ਸੋਪਾਨ ਹੈ, ਜਿਹਨੂੰ ਅਸੀਂ ਕਹਿ ਲਈਏ ਕਿ ਇੱਕ ਮਰਹਲਾ ਹੈ, ਜਿਸ ਤਰ੍ਹਾਂ ਬਾਕੀ ਕਈ ਤਰ੍ਹਾਂ ਦੇ ਮਰਹਲੇ ਆਉਂਦੇ ਆ।
ਹੂੰ
ਇਸੇ ਕਰਕੇ ਸਾਡੇ ਮੁਹਾਵਰਿਆਂ ਦੇ ਵਿੱਚ ਵੀ ਜਦੋਂ ਅਸੀਂ ਮਤਲਬ ਕਿਸੇ ਦੀ ਮੌਤ ਦੀ ਗੱਲ ਕਰਦੇ ਹਾਂ, ਅਸੀਂ ਸਿੱਧਾ ਮਰ ਗਿਆ ਨਹੀਂ ਕਹਿੰਦੇ, ਅਸੀਂ ਕਹਿੰਦੇ ਸਵਰਗਵਾਸ ਹੋ ਗਿਆ।
ਜੀ।
ਅਸੀਂ ਕਹਿੰਦੇ ਹਾਂ ਫਲਾਣਾ ਬੰਦਾ ਚੱਲ ਵਸਿਆ, ਹੈ ਨਾ, ਜਾਂ ਉਹ ਪਰਮਾਤਮਾ ਦੇ ਚਰਨਾਂ 'ਚ ਜਾ ਵਿਰਾਜਿਆ।
ਜੀ। ਹੂੰ
ਇਹਦਾ ਮਤਲਬ ਅਸੀਂ ਕਿਸੇ ਹੋਰ ਦੁਨੀਆ ਦਾ ਵੀ ਤਸੱਵਰ ਕਰਦੇ ਹਾਂ, ਹੈ ਨਾ, ਕਿ ਇੱਥੇ ਹੀ ਗੱਲ ਖਤਮ ਨਹੀਂ ਹੋ ਜਾਂਦੀ, ਕਿ ਇਹ ਤਾਂ ਇੱਕ ਕੰਟੀਨਿਊਟੀ ਹੈ, ਹੈ ਨਾ, ਕਿ ਇਸ ਇੱਥੇ ਠੀਕ ਹੈ ਕਿ ਜੋ ਸਾਡਾ ਹੁਣ ਦੇਖੋ ਸਰੀਰ ਜਿਹੜਾ ਹੈ, ਮ੍ਰਿਤੂ ਤੋਂ ਬਾਅਦ ਜੋ ਹੈ ਸਰੀਰ, ਸਰੀਰ ਤਾਂ ਕਾਇਮ ਰਹਿੰਦਾ, ਉਹਦੇ ਵਿੱਚ ਇੱਕ ਪ੍ਰਾਣ ਤੱਤਵ ਜੋ ਹੈ ਉਹ ਚਲਿਆ ਜਾਂਦਾ।
ਜੀ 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 ਹੂੰ ਜੀ ਹੂੰ ਬਿਲਕੁਲ। ਹੂੰ
ਹੁਣ ਉਹ ਸਰੀਰ ਦੇ ਕੋਲ ਆਖਰੀ ਦਮ ਤੱਕ ਕੋਈ ਨਾ ਕੋਈ ਨੀਅਰ ਐਂਡ ਡੀਅਰ ਬੈਠਾ ਰਹਿੰਦਾ, ਤੇ ਉਹਨੂੰ ਮੰਨ ਲਓ ਉਹਦਾ ਹੱਥ ਫੜ ਕੇ ਕਿਸ ਵੀ ਕਰਦਾ ਉਹ ਵੀ ਵੀ ਸਾਨੂੰ ਛੱਡ ਕੇ ਨਾ ਜਾਓ, ਨਹੀਂ ਤੁਸੀਂ ਇਸ ਤਰ੍ਹਾਂ ਨਹੀਂ ਕਰ ਸਕਦੇ।
ਹੂੰ ਹੂੰ ਜੀ।
Once he or she is no more, ਹੈ ਨਾ, ਉਹਨੂੰ ਅਸੀਂ ਡੈੱਡ ਬੋਡੀ ਕਹਿੰਦੇ ਹਾਂ, ਕਿਉਂਕਿ ਸੋਲ ਨਿਕਲ ਗਈ, ਸਿਰਫ ਬੋਡੀ ਰਹਿ ਗਿਆ, ਪ੍ਰਾਣ ਤੱਤਵ ਖਤਮ ਹੋ ਗਿਆ।
ਜੀ। ਹੂੰ ਜੀ।
ਤੇ ਸਾਨੂੰ ਜਿਸ ਤੇ ਇੰਨਾ ਪਿਆਰ ਆਉਂਦਾ ਹੁੰਦਾ, ਉਸ ਤੋਂ ਡਰ ਲੱਗਣ ਲੱਗ ਜਾਂਦਾ, ਅਸੀਂ ਉਹਦੇ ਕੋਲ ਬੈਠਣਾ ਵੀ ਪਸੰਦ ਨਹੀਂ ਕਰਦੇ।
ਹੂੰ
ਸੋ ਇਹ ਸਾਡਾ ਜੋ ਹੈ ਨਾ ਪੱਛਮ ਦਾ ਤੇ ਪੂਰਬ ਦਾ, ਮਤਲਬ ਇਹ ਇੱਕ ਵਿਜ਼ਨ ਦਾ ਫਰਕ ਹੈ। ਅਦਰਵਾਈਜ਼ ਮਤਲਬ ਮੈਂ ਇਹ ਸਮਝਦਾ ਕਿ ਜ਼ਿੰਦਗੀ ਸੱਚਮੁੱਚ ਮਤਲਬ ਜਿਹੜੀ ਹੈ ਉਹ ਇਹ ਜੋ ਆਪਾਂ ਫਲਸਫੇ ਦੀ ਗੱਲ ਕਰਦੇ ਹਾਂ, ਹੈ ਨਾ, ਕਿ ਜੀ ਮੌਤ ਤੋਂ ਬਾਅਦ ਇੱਕ ਹੋਰ ਦੁਨੀਆ ਵੀ ਹੋਏਗੀ ਜਿੱਥੇ ਜਾ ਕੇ ਤੁਹਾਨੂੰ ਆਪਣੇ ਪੁੰਨ ਪਾਪ ਦਾ, ਹੈ ਨਾ, ਕਰਮਾਂ ਕੁਕਰਮਾਂ ਦਾ ਹਿਸਾਬ ਦੇਣਾ ਪਏਗਾ।
ਹਾਂਜੀ। ਹੂੰ ਹੂੰ
ਇਹ ਮੇਰੀ ਮਤਲਬ ਨਿੱਜੀ ਰਾਏ ਹੈ, ਤੁਹਾਡਾ ਜਾਂ ਦਰਸ਼ਕਾਂ ਦਾ ਇਹਦੇ ਨਾਲ ਸਹਿਮਤ ਹੋਣਾ ਕੋਈ ਜ਼ਰੂਰੀ ਨਹੀਂ।
ਬਿਲਕੁਲ।
ਮੈਨੂੰ ਲੱਗਦਾ ਕਿ ਜਿਵੇਂ ਗੀਤਾ ਦਾ ਫਲਸਫਾ ਹੈ ਕਿ ਜੀ ਜੋ ਮੌਤ ਹੈ ਵੀ ਇਹਦਾ ਕੋਈ ਮਤਲਬ ਸਾਰਥਕਤਾ ਨਹੀਂ, ਇਹ ਸਿਰਫ ਉਸ ਤਰ੍ਹਾਂ ਹੀ ਹੈ ਜਿਵੇਂ ਮਤਲਬ ਰੂਹ ਕੱਪੜੇ ਬਦਲ ਲੈਂਦੀ ਹੈ ਨਾ, ਇੱਕ ਹੈਪਨਿੰਗ ਹੈ, ਜਿਵੇਂ ਤੁਸੀਂ ਮਤਲਬ ਕੱਪੜੇ ਬਦਲ ਲੈਂਦੇ ਹੋ, ਇਸ ਤਰ੍ਹਾਂ ਹੀ ਰੂਹ ਹੈ, ਇੱਕ ਜਾਮਾ ਤਿਆਗਦੀ ਹੈ, ਦੂਜਾ ਜਾਮਾ ਅਖਤਿਆਰ ਕਰ ਲੈਂਦੀ ਹੈ, ਹੈ ਨਾ।
ਇੱਕ ਹੈਪਨਿੰਗ ਹੈ। ਹੂੰ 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 ਬਿਲਕੁਲ।
ਲੇਕਿਨ ਸੱਚਾਈ ਇਹ ਹੈ ਮੇਰੇ ਮੁਤਾਬਕ ਕਿ ਇਹ ਸਭ ਫਲਸਫੇ ਜਿਹੜੇ ਹੈ ਮੌਤ ਦੇ ਡਰ ਚੋਂ ਉਪਜੇ ਹੋਏ ਨੇ।
ਬਿਲਕੁਲ।
ਇਹ ਮੌਤ ਦੇ ਡਰ ਚੋਂ ਉਪਜੇ ਹੋਏ ਨੇ। ਇੱਕ ਦਿਨ ਮੌਤ ਦਾ ਡਰ ਚੱਕ ਦਿੱਤਾ ਜਾਵੇ ਕਿਸੇ ਤਰ੍ਹਾਂ, ਇਹ ਸਾਰੇ ਮਤਲਬ ਬਿਲਕੁਲ ਇਹ ਨੈਗਲੀਜੀਬਲ ਹੋ ਕੇ ਰਹਿ ਜਾਣਗੇ, ਲੋਕ ਇਹਨਾਂ ਨੂੰ ਮੰਨਣੋਂ ਹੀ ਹਟ ਜਾਣਗੇ, ਹੈ ਨਾ?
ਜੀ।
ਇਹ ਸਭ ਮਤਲਬ ਜਿਹੜਾ ਹੈ ਉਹ ਸਾਡੇ ਮੌਤ ਦੇ ਡਰ ਦੇ ਉੱਤੇ ਮੁਨਹਸਰ ਹੈ ਸਾਰਾ।
ਜੀ, कुछ गम ना करो मौत को आना ज़रूर है और अल्लाह के हजूर में जाना ज़रूर है।
ਹਾਂ ਹਾਂ, ਅੱਲਾਹ ਕੇ ਹਜ਼ੂਰ ਮੈਂ ਜਾਣਾ ਜ਼ਰੂਰ ਹੈ। ਹੁਣ ਦੇਖੋ, ਸਭ ਤੋਂ ਬੜੀ ਜਿਹੜਾ ਹੈ ਹੋਕਸ ਜਿਹਨੂੰ ਅਸੀਂ ਕਹਿ ਲਈਏ ਜਾਂ ਇੱਕ ਬੋਗਸ ਥਿਊਰੀ ਜਿਹਨੂੰ ਕਹਿ ਲਈਏ, ਉਹ ਹੈ ਉਹਦੀ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਨਿਰਾਕਾਰ।
ਜੀ।
ਜਦੋਂ ਦੇਖਿਆ ਕਿ ਉਹਨੂੰ ਤੁਸੀਂ ਕਿਸੇ ਤਰ੍ਹਾਂ ਵੀ ਮਤਲਬ ਡਿਫੈਂਡ ਨਹੀਂ ਕਰ ਸਕਦੇ ਆਸਤਕਤਾ ਨੂੰ, ਹੈ ਨਾ, ਵੀ ਹੈ, ਫਿਰ ਅਸੀਂ ਕਹਤਾ ਵੀ ਠੀਕ ਹੈ, ਨਹੀਂ ਦਿਸਦਾ ਤਾਂ ਇਹਦਾ ਮਤਲਬ ਇਹ ਨਹੀਂ ਵੀ ਹੈ ਨਹੀਂ, ਉਹ ਨਿਰਾਕਾਰ।
ਨਿਰਾਕਾਰ ਹੈ, ਬਿਲਕੁਲ।
ਇੱਕ ਪਾਸੇ ਅਸੀਂ ਨਿਰਾਕਾਰ ਦੀ ਗੱਲ ਵੀ ਕਰਦੇ ਹਾਂ, ਦੂਜੇ ਪਾਸੇ ਅਸੀਂ ਇਹ ਵੀ ਕਹਿੰਦੇ ਹਾਂ ਕਿ ਜੀ ਤੁਹਾਡਾ ਜਿਹੜਾ ਹੈ ਉਸ ਤੋਂ ਬਾਅਦ ਨਿਆਂ ਹੋਏਗਾ, ਜਿਸ ਤਰ੍ਹਾਂ ਗੋਡ ਕਿਤੇ ਕੁਰਸੀ ਡਾਹ ਕੇ ਬੈਠਾ ਹੋਵੇ ਤੇ ਉਹਨੇ ਮਤਲਬ ਤੁਹਾਡਾ ਜਿਹੜਾ ਹੈ ਹਿਸਾਬ ਕਿਤਾਬ ਦੇਖਣਾ ਹੋਵੇ, ਹੈ ਨਾ?
ਉਹ ਜਸਟਿਸ ਕਰਨਾ ਹੋਵੇ ਸਾਰਾ।
ਤਾਂ ਇਹ ਸਾਰੀਆਂ ਗੱਲਾਂ ਜੋ ਹੈ ਸਿਰਫ ਮੌਤ ਤੋਂ
ਅਸੀਂ ਇਸ ਕਿਸਮ ਨਾਲ ਹੀ ਤਸੱਵਰ ਕਰਦੇ ਹਾਂ ਨਾ ਵੀ ਰੱਬ ਇੱਕ ਗੁੰਝਲਦਾਰ ਬੁਝਾਰਤ, ਰੱਬ ਇੱਕ ਗੋਰਖ ਧੰਦਾ, ਤੇ ਖੋਲਣ ਲੱਗਿਆ ਪੇਚ ਜਿਸ ਦੇ ਕਾਫਰ ਹੋ ਜੇ ਬੰਦਾ।
ਗੋਰਖ ਧੰਦਾ, ਕਾਫਰ ਹੋ ਜਾਏ ਬੰਦਾ। ਨਾਲ ਨਾਲ ਫਿਰ ਅੱਗੇ ਉਹ ਵੀ ਕਹੀ ਜਾਂਦਾ ਵੀ ਟਾਈਮ ਵੇਸਟ ਕਰਨੋਂ ਤੋਂ ਬੰਦ ਨਾ ਕਰੀ, ਹੈਂ, ਕਾਫਰ ਹੋਣੋਂ ਡਰ ਕੇ ਜਿਵੇਂ ਖੋਜੋਂ ਮੂਲ ਨਾ ਖੁੰਝੀ, ਲਾਈ ਲਗ ਮੋਮਨ ਦੇ ਨਾਲੋਂ ਖੋਜੀ ਕਾਫਰ ਚੰਗਾ।
ਹਾਂ, ਬਿਲਕੁਲ। ਖੋਜੀ ਕਾਫਰ ਚੰਗਾ। ਔਰ ਇੱਕ ਜਗ੍ਹਾ ਉਹ ਇਹ ਵੀ ਤਾਂ ਕਹਿੰਦੇ ਆ ਵੀ ਦੀਦੇ ਕਲੁੰਜ ਮਾਰੇ ਤੇਰੇ ਆਸ਼ਕਾਂ ਨੇ, ਹੁਣ ਅੱਥਰੂ ਤੈਨੂੰ ਨਾ ਪੋਹੇ ਕੋਈ, ਤੇਰੀ ਸਹੁੰ ਕੁਛ ਰੋਣ ਦਾ ਮਜ਼ਾ ਹੀ ਨਹੀਂ, ਪੂੰਝਣ ਵਾਲਾ ਜੇ ਹੋਵੇ ਨਾ ਕੋਲ ਕੋਈ।
ਅੱਛਾ, ਇਹ ਹੁਣ ਜੋ ਸਾਡੇ ਅੰਦਰ ਇਸ ਕਿਸਮ ਦੀ ਜੋ ਹੈ ਨਾ ਇਹ ਫੀਲਿੰਗ, ਇਹ ਸਾਡੇ ਫਾਦਰ ਤੋਂ ਆਈ ਹੈ।
ਜੀ।
ਹੁਣ ਇੱਕ ਤਾਂ ਹੈ ਵੀ ਅਸੀਂ ਆਸਤਕਤਾ ਤੇ ਨਾਸਤਕਤਾ ਤੇ ਇੱਕ ਬੁੱਧੀਜੀਵੀ ਵਾਲੀ ਜਿਹੜੀ ਹੈ ਬਹਿਸ ਕਰਦੇ ਹੋ, ਹੈ ਨਾ?
ਹੂੰ ਹੂੰ ਜਿਹੜੀ ਕਦੇ ਖਤਮ ਨਹੀਂ ਹੋ ਸਕਦੀ।
ਹਾਂ, ਜਿਹੜਾ ਆਸਤਕ ਹੈ ਜੀ ਉਹਦੇ ਕੋਲ ਪੰਜ ਸੌ ਉਹ ਹੈਗੇ ਨਾ ਦਲੀਲਾਂ ਇਹ ਦੇਣ ਲਈ ਕਿ ਰੱਬ ਹੈਗਾ, ਨਾਸਤਕ ਕੋਲ ਹਜ਼ਾਰ ਹੋਣਗੀਆਂ ਕਿ ਨਹੀਂ ਹੈ।
ਜੀ ਜੀ, ਬਿਲਕੁਲ।
ਅੱਛਾ, ਮੇਰੇ ਫਾਦਰ ਦੀ ਅਪਰੋਚ ਇਸ ਬਾਰੇ ਜਿਹੜੀ ਹੈ ਨਾ ਬੜੀ ਸਾਇੰਟੀਫਿਕ ਸੀ। ਉਹ ਕਹਿੰਦੇ ਜੀ ਵੀ ਵੀ ਹੈਗਾ ਤਾਂ ਆਪਣੇ ਘਰ ਰਹੇ, ਆਪਾਂ ਕੀ ਧਾਰ ਕਢਾਉਣੀ ਆ ਉਸ ਤੋਂ, ਸਿੱਧਾ ਉਹਨਾਂ ਦੀ ਵਰਡਿੰਗ ਹੁੰਦੀ ਸੀ ਵੀ ਜੇ ਨਹੀਂ ਹੈ ਫਿਰ ਕੋਈ ਮਸਲਾ ਹੀ ਨਹੀਂ, ਇਹ ਤੇ ਟਾਈਮ ਵੇਸਟ ਕਿਉਂ ਕਰਦੇ ਹੋ ਤੁਸੀਂ ਇਸ ਗੱਲ ਤੇ?
ਜੀ, ਬਿਲਕੁਲ। ਜੀ ਜੀ ਜੀ,
ਜਿਸ ਚੀਜ਼ ਬਾਰੇ ਅਸੀਂ ਕਲੀਅਰ ਨਹੀਂ ਉਹ ਤੇ ਟਾਈਮ ਵੇਸਟ ਕਿਉਂ ਕਰਦੇ ਹੋ? ਵੀ ਕਿਉਂ ਨਹੀਂ ਤੁਸੀਂ ਆਪਣੀ ਜੋ ਤੁਹਾਡੇ ਫਰਜ਼ ਨੇ ਇਸ ਦੁਨੀਆ ਦੇ ਵਿੱਚ ਜਿੰਨੀ ਦੇਰ ਹੈਗੇ ਹੋ ਤੁਸੀਂ ਉਹਨਾਂ ਦੀ ਅਦਾਇਗੀ ਕਿਉਂ ਨਹੀਂ ਕਰਦੇ, ਉਹਨਾਂ ਵੱਲ ਧਿਆਨ ਕਿਉਂ ਨਹੀਂ ਦਿੰਦੇ, ਇਸ ਗੱਲ ਤੇ ਵੇਸਟ ਕਿਉਂ ਕਰਦੇ ਹੋ?
ਬਿਲਕੁਲ। ਬਿਲਕੁਲ, ਅਸੀਂ ਜਿਸ ਮਰਜ਼ੀ ਲੋਕ ਵਿੱਚ ਰਹਿ ਰਹੇ ਹੋਈਏ, ਬੇਸ਼ੱਕ ਇਸ ਨੂੰ ਮ੍ਰਿਤਿੂ ਲੋਕ ਕਹੀਏ ਜਾਂ ਕੁਝ ਵੀ ਕਹੀਏ, ਪਰ ਸਾਡੀ ਫਰਸਟ ਜਿਹੜੀ ਰਿਸਪੌਂਸਿਬਿਲਿਟੀ ਹੈ ਉਹ ਇਹੀ ਹੈ ਵੀ ਇਸ ਲੋਕ ਦੀ ਜਿਹੜੀਆਂ ਪ੍ਰਾਇਓਰਟੀਜ਼ ਨੇ ਉਹਨਾਂ ਵੱਲ ਅਸੀਂ ਫੋਕਸ ਕਰੀਏ, ਔਰ ਇਹ ਜ਼ਰੂਰਤ ਹੈ, ਇਹ ਸਮੇਂ ਦੀ ਲੋੜ ਹੈ। ਜਿਵੇਂ ਤੁਸੀਂ ਗੱਲ ਕੀਤੀ ਨਾ, ਉੱਦਾਂ ਹੀ ਮੈਨੂੰ ਖੁਸ਼ਵੰਤ ਸਿੰਘ ਹੋਰਾਂ ਦੀ ਜਿਹੜੀ ਟਾਈਮ ਵੇਸਟੇਜ ਵਾਲੀ ਗੱਲ ਹੈ, ਮੈਂ ਉਹਨਾਂ ਨੂੰ ਪੜ੍ਹ ਰਹੀ ਸੀ ਕਿਤੇ ਤੇ ਉਹਨਾਂ ਕਿਤੇ ਕੋਟ ਕੀਤਾ ਵੀ ਮੈਂ ਹੁਣ ਸੱਤਰ ਪਲੱਸ ਹੋ ਗਿਆ ਤੇ ਬਜਾਏ ਕਿ ਮੈਂ ਆਪਣਾ ਟਾਈਮ ਪਾਠ ਪੂਜਾ ਵਿੱਚ ਜ਼ਿਆਦਾ ਵੇਸਟ ਕਰਾਂ ਜਾਂ ਆਪਣੇ ਗ੍ਰੈਂਡਸਨ ਨੂੰ ਸਾਂਭਣ ਵਾਸਤੇ ਉਹ ਜਿਹੜਾ ਸਮਾਂ ਲਗਾ ਦਾਂ, ਤੇ ਮੈਨੂੰ ਲੱਗਦਾ ਵੀ ਮੇਰੇ ਕੋਲ ਇੰਨਾ ਸਮਾਂ ਹੈ ਨਹੀਂ, ਤਾਂ ਇਸ ਕਰਕੇ ਮੈਂ ਆਪਣੇ ਬੱਚੇ ਪਾਲ ਲਏ, ਕਹਿੰਦੇ ਮੈਂ ਆਪਣੀ ਰਿਸਪੌਂਸਿਬਿਲਿਟੀ ਪੂਰੀ ਕਰ ਲਈ, ਤੇ ਹੁਣ ਜਿਨ੍ਹਾਂ ਨੇ ਜੰਮੇ ਆ ਉਹ ਆਪਣੇ ਬੱਚੇ ਪਾਲਣ।
ਹਾਂ, ਉਹ ਜਾਣ ਬਿਲਕੁਲ।
ਤੇ ਇਸ ਕਰਕੇ ਉਹ ਜਿਹੜੀ ਕਿਤਾਬ ਮੌਤ ਮੇਰੀ ਦਹਿਲੀਜ਼ ਤੇ, ਉਸ ਵਿੱਚ ਇਸ ਦਾ ਜ਼ਿਕਰ ਉਹਨਾਂ ਕੀਤਾ।
ਅੱਛਾ ਅੱਛਾ, ਉਹ ਹੂੰ ਹੂੰ ਹੂੰ। ਹੁਣ ਦੇਖਿਆ ਜਾਵੇ, ਹੁਣ ਅ, ਲੋਕ ਉਸ ਨੂੰ ਇੱਕ ਆਦਰਸ਼ ਅਵਸਥਾ ਮੰਨਦੇ ਆ ਸਵਰਗ ਨੂੰ, ਕਿ ਜਿਸ ਨੇ ਜੀ ਬਹੁਤ ਚੰਗੇ ਕੰਮ ਕੀਤੇ ਉਹਨੂੰ ਜੰਨਤ ਮਿਲੇਗੀ, ਹੈ ਨਾ? ਤੇ ਗਾਲਿਬ ਨੇ ਤਾਂ ਕਲੀਅਰ ਕਰ ਹੀ ਦਿੱਤਾ ਸੀ ਕਿ ਹਮਕੋ ਮਾਲੂਮ ਹੈ ਜੰਨਤ ਕੀ ਹਕੀਕਤ, ਲੇਕਿਨ ਹੁਣ ਕਿਉਂਕਿ ਹਕੀਕਤ ਜੰਨਤ ਦੀ ਹੈ ਹੀ ਨਹੀਂ ਕੋਈ, ਇਸ ਕਰਕੇ ਮਤਲਬ ਹੁਣ ਉਹਨੇ ਆਪਣੇ ਮੁਹੰਮਦ ਇਕਬਾਲ ਨੇ ਮੁਹੰਮਦ ਇਕਬਾਲ ਤੇ ਗਾਲਿਬ 'ਚ ਬਸ ਫਰਕ ਇਹ ਹੈ ਕਿ ਗਾਲਿਬ ਜਿਹੜਾ ਕੇਅਰ ਫ੍ਰੀ ਹੈ, ਉਹ ਲਾਈਫ ਦੇ ਹਰ ਐਸਪੈਕਟ ਨੂੰ, ਹਰ ਪਹਿਲੂ ਨੂੰ ਟੱਚ ਕਰਦਾ ਹੈ ਤੇ ਉਹਦੀ ਮਤਲਬ ਤੁਹਾਨੂੰ ਜਿਹੜੀ ਹੈ ਨਾ ਅ, ਸਾਦਾ ਤੋਂ ਸਾਦਾ ਵੀ ਮਿਲ ਜਾਏਗੀ, ਉਹਦੇ ਵਿੱਚ ਤੁਹਾਨੂੰ ਹਾਸੇ ਮਜ਼ਾਕ ਵੀ ਮਿਲ ਜਾਏਗਾ, ਉਹਦੇ ਵਿੱਚ ਤਸੱਵੁਫ ਵੀ ਮਿਲ ਜਾਏਗਾ, ਸਪਿਰਚੁਅਲਿਜ਼ਮ ਵੀ, ਸਭ ਕੁਝ ਮਿਲ ਜਾਏਗਾ।
ਜੀ। ਜੀ।
ਲੇਕਿਨ ਜੋ ਇਕਬਾਲ ਹੈ, ਉਹ ਜਿਵੇਂ ਯੂਨੀਵਰਸਿਟੀ ਦੇ ਪ੍ਰੋਫੈਸਰ ਹੁੰਦੇ ਆ, ਪੀ ਐਚ ਡੀ ਬੰਦਾ ਸੀ, ਤੇ ਉਹਦੇ ਚ ਬੌਧਿਕਤਾ ਜ਼ਿਆਦਾ ਹੈ। ਤਾਂ ਉਹ ਇਸ ਇਸੇ ਵਿਸ਼ੇ ਤੇ ਉਹ ਕਹਿੰਦਾ ਹੈ ਕਿ तेरे आज़ाद बंदों की ना ये दुनिया ना वो दुनिया।
ਕੀ ਬਾਤ ਹੈ ਜੀ।
तेरे आज़ाद बंदों की ना ये दुनिया ना वो दुनिया, वहाँ जीने की पाबंदी, यहाँ मरने की पाबंदी।
ਜੀ।
ਜਾਵੇ ਬੰਦਾ ਕਿੱਧਰ ਜਾਵੇ?
ਬਿਲਕੁਲ, ਲਤਾਫਤ ਹੈ, ਨਜ਼ਾਕਤ ਹੈ, ਸਮੇਂ ਦੀ ਨਜ਼ਾਕਤ ਹੈ। ਅੱਛਾ, ਜਿਹੜੀ ਦੋ ਕਿਤਾਬਾਂ ਆਈਆਂ, ਜਿਵੇਂ ਉਹਦੇ ਵਿੱਚੋਂ ਅ, ਮੈਂ ਮਾਂ ਕਹਿੰਦੀ ਹੁੰਦੀ ਸੀ ਦਾ ਜ਼ਿਕਰ ਕਰਾਂ, ਅ, ਮਾਂ ਕਹਿੰਦੀ ਹੁੰਦੀ ਸੀ ਵਿੱਚ ਜੋ ਤੁਸੀਂ ਹਿਊਮਨ ਰਿਲੇਸ਼ਨਸ ਤੇ ਗੱਲ ਕੀਤੀ ਹੈ, ਤਾਂ ਹਿਊਮਨ ਰਿਲੇਸ਼ਨਸ ਨੂੰ ਤੁਸੀਂ ਕਿਵੇਂ ਸਮਝਿਆ, ਕਿਵੇਂ ਜਾਂਚਿਆ, ਅ, ਕਿਵੇਂ ਆਬਜ਼ਰਵ ਕੀਤਾ? ਐਕਚੁਅਲੀ ਮੈਂ ਅ, ਖਾਸ ਕਰਕੇ ਜੋ ਔਰਤ ਮਰਦ ਦੇ ਰਿਲੇਸ਼ਨਸ਼ਿਪ ਹੈ, ਉਹਨਾਂ ਬਾਰੇ ਗੱਲ ਕਰਨਾ ਚਾਹ ਰਹੀ ਹਾਂ।
ਅ, ਔਰਤ ਮਰਦ ਦੇ ਦੇਖੋ, ਇੱਕ ਤਾਂ ਹੈ ਮਤਲਬ ਆਰਗੇਨਾਈਜ਼ਡ ਰਿਲੇਸ਼ਨ, ਹਸਬੈਂਡ ਵਾਈਫ ਦਾ ਜੋ ਰਿਲੇਸ਼ਨ।
ਜੀ। ਜੀ, ਸਰਟੀਫਾਈਡ ਰਿਲੇਸ਼ਨ।
ਹਾਂ, ਸਰਟੀਫਾਈਡ ਰਿਲੇਸ਼ਨ। ਇੱਕ ਹੈ ਦੂਸਰਾ ਜੋ ਹੈ ਹੈ ਨਾ, ਜਿਸ ਤਰ੍ਹਾਂ ਹੁਣ ਕਾਲਜ ਦੇ ਵਿੱਚ ਕੋਈ ਆਪਸ ਦੇ ਵਿੱਚ ਬੱਚੇ ਪੜ੍ਹਦੇ ਆ, ਉਹਨਾਂ ਦਰਮਿਆਨ ਇੱਕ ਜਿਹੜਾ ਹੈ ਉਹਨੂੰ ਅਸੀਂ ਇਨਫੈਚੁਏਸ਼ਨ ਕਹਿੰਦੇ ਆ ਰਾਦਰ ਦੈਨ ਲਵ, ਹੈ ਨਾ? ਤੇ ਉਹ ਬੱਚੇ ਮਤਲਬ ਕਿਉਂਕਿ ਵਿਰੋਧੀ ਜਿਹੜਾ ਹੈ ਨਾ, ਵਿਰੋਧੀ ਲਿੰਗ ਜਿਹਨੂੰ ਅਸੀਂ ਕਹਿੰਦੇ ਆ, ਆਪੋਜ਼ਿਟ ਸੈਕਸ ਨਾਲ ਰਿਲੇਟਡ ਹੋਣ ਕਰਕੇ ਇੱਕ ਦੂਜੇ ਵੱਲ ਅਟਰੈਕਟ ਕਰਦੇ ਆ। ਜਿਵੇਂ ਮੈਗਨੈਟਿਕ ਥਿਊਰੀ ਹੈ ਨਾ ਕਿ opposite poles attract each other, ਤੇ ਉਹਨਾਂ ਦੇ ਅੰਦਰ ਇੱਕ ਮਤਲਬ ਖਿੱਚ ਪੈਦਾ ਹੁੰਦੀ ਹੈ ਤੇ that is mistaken as love। ਤੇ ਇਸ ਤਰ੍ਹਾਂ ਹੀ ਮਤਲਬ ਮੈਂ ਤੁਹਾਨੂੰ ਆਪਣੀ ਜਿਹੜੀ ਹੈ ਪਰਸਨਲ ਉਦਾਹਰਨ ਦੱਸਦਾ ਕਿ ਜਦੋਂ ਮੈਂ ਕਾਲਜ ਦੇ ਵਿੱਚ ਦਾਖਲ ਹੋਣਾ ਸੀ ਤਾਂ ਮੇਰੇ ਲਈ ਕਸ਼ਿਸ਼ ਦੇ ਦੋ ਕਾਰਨ ਸੀ ਮੇਨ। ਇੱਕ ਤਾਂ ਇਹ ਸੀ ਵੀ ਉੱਥੇ ਮਾਸਟਰ ਕੁੱਟਣਗੇ ਨਹੀਂ, ਹੈ ਨਾ? ਤੇ ਇੱਕ ਮੈਂ ਸ਼ੁਰੂ ਤੋਂ ਮਤਲਬ ਬॉयਜ਼ ਸਕੂਲਾਂ 'ਚ ਪੜ੍ਹਿਆ ਸੀ।
ਜੀ।
ਇਹ ਸੋਚ ਕੇ ਅੰਦਰ ਬੜਾ ਹੁਲਾਰਾ ਹੁੰਦਾ ਸੀ ਵੀ ਸਾਡੇ ਨਾਲ ਕੁੜੀਆਂ ਵੀ ਹੋਣਗੀਆਂ।
ਜੀ।
ਅੱਛਾ, ਲੇਕਿਨ ਉਹ ਸੁਨਾਮ ਊਧਮ ਸਿੰਘ ਕਾਲਜ ਸਾਡਾ, ਜਿੱਥੇ ਭਗਵੰਤ ਮਾਨ ਵੀ ਪੜ੍ਹਿਆ ਹੋਇਆ, ਤਾਂ ਉੱਥੇ ਜਿਸ ਦਿਨ ਪਹਿਲੇ ਦਿਨ ਪ੍ਰੈਪ ਦੀ ਕਲਾ- ਉਦੋਂ ਪ੍ਰੈਪ ਕਹਿੰਦੇ ਸੀ, ਅੱਜ ਕੱਲ੍ਹ prep means something else, I think, ਹੈ ਨਾ?
ਹੂੰ ਹਾਂਜੀ। ਹੂੰ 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 ਜੀ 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 ਜੀ।
ਕੋਈ ਨਰਸਰੀ ਦੇ ਨੇੜੇ ਤੇੜੇ ਦੀ ਕਲਾਸ ਹੈ ਸ਼ਾਇਦ। ਉਦੋਂ ਪ੍ਰੈਪ ਹੁੰਦੀ ਗਿਆਰ੍ਹਵੀਂ ਕਲਾਸ, ਜਿੱਥੋਂ ਕਾਲਜ ਸ਼ੁਰੂ ਹੁੰਦਾ ਸੀ।
ਹੂੰ
ਤਾਂ ਜਦੋਂ ਅਸੀਂ ਮੰਨ ਲਓ ਕਲਾਸ 'ਚ ਗਏ, ਜਦੋਂ ਮੈਂ ਕਲਾਸ 'ਚ ਗਿਆ ਨਾ, ਤਾਂ ਮੈਨੂੰ ਨਿਰਾਸ਼ਾ ਹੋਈ ਇਹ ਦੇਖ ਕੇ ਕਿ ਲੜਕੀਆਂ ਅਲੱਗ ਬੈਂਚਾਂ 'ਤੇ ਬੈਠੀਆਂ, ਲੜਕੇ ਅਲੱਗ ਬੈਂਚਾਂ 'ਤੇ। ਮੈਂ ਸੋਚਿਆ ਵੀ ਇਹ ਕਲਾਸ ਹੈ ਕਿ ਰਾਮਲੀਲਾ ਹੈ? ਰਾਮਲੀਲਾ 'ਚ ਰੱਸੇ ਲੱਗੇ ਹੁੰਦੇ ਸੀ, ਇੱਕ ਪਾਸੇ ਲੇਡੀਜ਼ ਤੇ ਇੱਕ ਪਾਸੇ ਬੰਦੇ।
ਹੂੰ
ਅੱਛਾ, ਇੱਕ ਤਾਂ ਉਹ ਹੋ ਗਿਆ, ਦੂਜਾ ਅਸੀਂ ਸੰਗਾਊ ਵੈਸੇ ਬਾਈ ਨੇਚਰ।
ਤੇ ਅਸੀਂ ਵੱਲੋਂ ਕਿਸੇ ਨੂੰ ਸਾਰਾ ਸਾਲ ਨਿਕਲ ਗਿਆ, ਬੁਲਾਉਣ ਦੀ ਹਿੰਮਤ ਨਾ ਕਰ ਸਕੇ। ਤੇ ਫਿਰ ਉਹਦੇ ਵਿੱਚ ਮਤਲਬ ਜਿਹੜਾ ਹੈ ਬੀਏ ਪਾਰਟ ਵਨ ਦੇ ਵਿੱਚ ਅਸੀਂ ਇੰਗਲਿਸ਼ ਲਿਟਰੇਚਰ ਲਿਆ। ਉੱਥੇ ਲਿਟਰੇਚਰ ਇੱਕ ਹਊਆ ਸੀ, ਇੰਗਲਿਸ਼ ਕੰਪਲਸਰੀ ਮੁਸ਼ਕਲ ਨਾਲ ਪਾਸ ਹੁੰਦੀ ਸੀ ਲੋਕਾਂ ਤੋਂ, ਪਰ ਅਸੀਂ ਲੈ ਲਿਆ। ਤੇ ਉਹਦੇ ਵਿੱਚ ਸਿਰਫ ਅਸੀਂ ਪੰਜ ਸਟੂਡੈਂਟ, ਪੰਜ ਸਟੂਡੈਂਟਸ ਦੇ ਵਿੱਚੋਂ ਦੋ ਲੜਕੀਆਂ ਸੀਗੀਆਂ, ਤਿੰਨ ਅਸੀਂ ਮੁੰਡੇ ਸੀ। ਤਾਂ ਉਹ ਫਿਰ ਆਪਸ 'ਚ ਇੱਕ ਕਲੋਜ਼ ਕੋਆਰਡੀਨੇਸ਼ਨ ਹੋ ਗਈ, ਹੈ ਨਾ। ਅੱਛਾ, ਲੇਕਿਨ ਘਰੋਂ ਸਿੱਖ ਮੱਤ ਇਹੀ ਮਿਲੀ ਹੋਈ ਸੀ ਵੀ ਜੇ ਇਸ ਪਾਸੇ ਤੁਰਿਆ ਕਾਲਜ ਚੋਂ ਹਟਾ ਲਾਂਗੇ।
ਹੂੰ ਬਿਲਕੁਲ।
ਕੁਛ ਤਾਂ ਇਹ ਹੋ ਗਿਆ ਸਮਝ ਲਓ। ਹੁਣ ਤੁਸੀਂ ਤੁਹਾਨੂੰ ਇਹ ਗੱਲ ਦਿਲਚਸਪ ਲੱਗੇਗੀ ਕਿ ਮੇਰੇ ਮਤਲਬ ਜਨਮ ਦਿਨ ਦੇ ਹਿਸਾਬ ਨਾਲ ਮੇਰੀ ਰਾਸ਼ੀ ਹੈ ਕੰਨਿਆ, ਤੇ ਮੇਰੇ ਬਰਥਡੇ ਦੇ ਹਿਸਾਬ ਨਾਲ ਹੈਗੇ ਸਿੰਘ। ਹੁਣ ਹੈ ਦੋਨਾਂ 'ਚ ਮੇਲ ਕੋਈ?
ਬਿਲਕੁਲ ਵੀ ਨਹੀਂ।
ਸਾਰੀ ਜ਼ਿੰਦਗੀ ਕੋਈ ਸਿੰਘਾਂ ਵਾਲੀ ਬਹਾਦਰੀ ਨਹੀਂ ਆਈ, ਕੋਈ ਸਿੰਘਾਂ ਵਾਲੀ ਵਾਇਲੈਂਸ ਨਹੀਂ ਹੈ ਨੇਚਰ ਦੇ ਵਿੱਚ। ਲੇਕਿਨ ਉਸ ਉਮਰ ਦੇ ਵਿੱਚ ਜਿਹਨੂੰ ਅਸੀਂ ਅੱਗ ਦੀ ਉਮਰ ਕਹਿੰਦਾ ਸ਼ਿਵ, ਲੋਕ ਮੈਨੂੰ ਕਹਿੰਦੇ ਇਹ ਕੁੜੀਆਂ ਵਰਗਾ ਮੁੰਡਾ ਹੈ, ਬੜਾ ਸਾਊ ਹੈ, ਕੁੜੀਆਂ ਵਰਗਾ ਮੁੰਡਾ ਹੈ। ਮੈਨੂੰ ਲੱਗਦਾ ਸੀ ਵੀ ਵੀ ਕੰਨਿਆ ਰਾਸ਼ੀ ਜ਼ਿਆਦਾ ਇਫੈਕਟਿਵ ਹੈ ਮੇਰੇ ਤੇ, ਹੈ ਨਾ। ਫਿਰ ਉਹ ਇੰਪੈਕਟ ਵੱਲੋਂ ਇੰਨਾ ਡੀਪ ਰੂਟਡ ਸੀ ਕਿ ਚਾਰ ਸਾਲ ਲੰਘੇ, ਉਹ ਲੜਕੀ ਮਤਲਬ ਜਿਹੜੀ ਜੇ ਕਦੇ ਕਾਲਜ ਨਾ ਆਉਂਦੀ ਤਾਂ ਮੇਰਾ ਕਾਲਜ ਜਾਣ ਨੂੰ ਮਨ ਨਾ ਕਰਦਾ। ਤੇ ਬੀਏ ਫਾਈਨਲ ਦਾ ਆਖਰੀ
ਤੇ ਉਹ ਗੱਲ ਕਿੱਥੇ ਤੱਕ ਪਹੁੰਚੀ ਕਿ ਫਿਰ ਉਹੀ ਵੀ सूखे हुए फूल किताबों से मिले, ਬਸ ਵਹੀ?
ਦੱਸਦਾ ਨਾ ਦੱਸਦਾ, ਪੇਸ਼ have patience. ਉਹ ਜਦੋਂ ਬੀਏ ਫਾਈਨਲ ਦਾ ਆਖਰੀ ਪੇਪਰ ਸੀ ਤਾਂ ਉਸ ਤੋਂ ਬਾਅਦ ਤਾਂ ਫਿਰ ਵਿਖਰ ਜਾਣਾ ਹੁੰਦਾ ਸਭ ਨੇ। ਤਾਂ ਅਸੀਂ ਮਤਲਬ ਜਿਹੜਾ ਹੈ ਨਾਲ ਨਾਲ ਬਾਹਰ ਆ ਰਹੇ ਹਾਂ। ਹੁਣ ਲੱਗਿਆ ਵੀ ਅੱਜ ਤੋਂ ਬਾਅਦ ਤਾਂ ਕੰਮ ਖਤਮ ਹੈ।
ਹੂੰ ਅੱਛਾ, ਉਹ ਜਾਣਦੀ ਸੀ?
ਨਹੀਂ, ਹਾਂ, ਉਹਦੇ ਅੰਦਰ ਵੀ ਇਸ ਤਰ੍ਹਾਂ ਹੀ ਮਤਲਬ ਜਿਹੜਾ ਹੈ ਲੱਡੂ ਭੁਰਦੇ ਸੀ, ਮੇਰੇ ਅੰਦਰ ਵੀ। ਲੇਕਿਨ ਕੁੜੀਆਂ ਉਹਨੂੰ ਮਤਲਬ ਜਿਹੜਾ ਹੈ ਛੇੜਦੀਆਂ ਛੁੜਦੀਆਂ ਹੋਣੀਆਂ, ਤੇ ਮੈਨੂੰ ਤਾਂ ਮਤਲਬ ਜਿਹੜਾ ਹੈ ਮੈਂ ਤਾਂ ਕੁਛ ਕਹਿਣ ਜੋਗਾ ਹੈ ਹੀ ਨਹੀਂ ਸੀ, ਐਕਸਪ੍ਰੈਸ ਕਰਨ ਜੋਗਾ। ਇੱਕ ਦਿਮਾਗ ਤੇ ਕਾਮਰੇਡੀ ਦਾ ਭੂਤ ਸਵਾਰ ਸੀ, ਸਮਾਜਵਾਦ ਦਾ। ਤੇ ਉਹਨੇ ਬਾਹਰ ਆ ਕੇ ਨਾ ਪੁੱਛਿਆ ਮੈਨੂੰ, ਤੇ ਮਤਲਬ ਜਿੱਥੋਂ ਨਾ ਇਹ ਸੀ ਇੱਕ ਟਰਨਿੰਗ ਪੁਆਇੰਟ ਆ ਗਿਆ ਕਿ ਮੈਂ ਆਪਣੇ ਘਰ ਵੱਲ ਨੂੰ ਮੁੜ ਜਾਣਾ ਸੀ, ਪੈਦਲ ਜਾ ਰਿਹਾ ਸੀ, ਉਹਨੇ ਆਪਣੇ ਪਾਸੇ ਨੂੰ ਮੁੜ ਜਾਣਾ ਸੀ, ਡਾਈਵਰਜੈਂਟ ਸੀ ਮਤਲਬ ਦੋਨੋਂ ਰਸਤੇ। ਉਸ ਤੋਂ ਥੋੜ੍ਹਾ ਜਿਹਾ ਪਹਿਲਾਂ ਉਹਨੇ ਪੁੱਛਿਆ, ਪ੍ਰਵੇਸ਼ ਜੀ, ਮੈਨੂੰ ਨਾ ਚਾਰ ਸਾਲ ਕੁੜੀਆਂ ਤੁਹਾਡਾ ਨਾਂ ਲੈ ਲੈ ਕੇ ਛੇੜਦੀਆਂ ਰਹੀਆਂ ਹੈਂ, ਤੁਸੀਂ ਅੱਜ ਤੱਕ ਕੁਛ ਨਾ ਕੁਛ ਦੱਸ ਦਿਓ, ਅੱਜ ਤੋਂ ਬਾਅਦ ਤਾਂ ਆਪਾਂ ਕਦੇ ਮਿਲਣਾ ਨਹੀਂ। ਤੇ ਮੈਂ ਮੈਂ ਉਹਨੂੰ ਕਿਹਾ, ਮੇਰੇ ਅੰਦਰ ਫਿਰ ਨਾ ਕਾਰਲ ਮਾਰਕਸ ਜਾਗਿਆ। ਮੈਂ ਉਹਨੂੰ ਕਿਹਾ, ਮੈਂ ਦੇਖੋ ਸਰਲਾ ਸਰਲਾ ਉਹਦਾ ਨਾਂ, ਤੇ ਮੈਂ ਉਹਨੂੰ ਕਿਹਾ, ਮੈਂ ਦੇਖੋ ਇਹ ਗੱਲਾਂ ਜਿਹੜੀਆਂ ਨੇ ਇਹ ਬੁਰਜੂਆ ਕਲਾਸ ਵਾਸਤੇ ਸੂਟ ਕਰਦੀਆਂ ਨੇ, ਆਪਾਂ ਹੈਗੇ ਪ੍ਰੋਲੀ ਪ੍ਰੋਲੀਟੇਰੀਅਨ ਬੰਦੇ, ਇਹ ਸਾਡੀ ਕਲਾਸ ਨੂੰ ਸੂਟ ਹੀ ਨਹੀਂ ਕਰਦੀਆਂ। ਅੱਛਾ, ਉਹਨੇ ਪਤਾ ਨਹੀਂ ਹੁਣ ਇਹ ਦੋਨੇ ਟਰਮਾਂ ਸੁਣੀਆਂ ਸੀ ਕਿ ਨਹੀਂ, ਉਹਦੇ ਤੇ ਵਿਦਵਤਾ ਦਾ ਪ੍ਰਭਾਵ ਇਹੋ ਜਿਹਾ ਪਿਆ ਕਿ ਉਹ ਮੁੜ ਕੇ ਮਤਲਬ ਜਿਹੜਾ ਹੈ ਜਿਵੇਂ ਗਧੇ ਸਿਰ ਤੋਂ ਸਿੰਗ ਗਾਇਬ ਹੁੰਦੇ ਆ, ਮੇਰੀ ਲਾਈਫ 'ਚੋਂ ਇਸ ਤਰ੍ਹਾਂ ਮਾਈਨਸ ਹੋ ਗਈ, ਮੁੜ ਕੇ ਨਹੀਂ ਮਿਲੀ ਕਦੇ।
ਤੇ ਤੁਹਾਨੂੰ ਕਦੇ ਨਹੀਂ ਫਿਰ ਇਦਾਂ ਮਹਿਸੂਸ ਹੋਇਆ?
ਨਹੀਂ, ਮੈਨੂੰ ਉਹ ਹੋਇਆ, ਮੈਂ ਫਿਰ ਜਦੋਂ ਮਹਿਸੂਸ ਹੋਇਆ ਯੂਨੀਵਰਸਿਟੀ ਆ ਕੇ ਹੋਇਆ, ਤਾਂ ਹੁਣ ਉਮਰ ਦੇ ਅਰਮਾਨ ਤਾਂ ਨਹੀਂ ਨਾ ਮਰਦੇ ਕਿਤੇ। ਯੂਨੀਵਰਸਿਟੀ ਆ ਕੇ ਜਦੋਂ ਹੋਇਆ, ਉਦੋਂ ਫਿਰ ਮਤਲਬ ਜਿਹੜਾ ਹੈ ਕੋਈ ਚਾਰਾ ਨਹੀਂ ਸੀ ਖਾਸ, ਕਿਉਂਕਿ ਆਪਣੀ ਫਿਤਰਤ ਤਾਂ ਉਹੀ ਰਹੀ ਹੈ ਨਾ। ਤੇ ਉਹ ਬਸ ਫਿਰ ਮੈਂ ਮਤਲਬ ਇੱਕ ਦਿਨ ਐ ਪਾਣੀ ਪੀ ਪੀ ਕੇ ਮਤਲਬ ਕੋਸਿਆ ਉਹਨੂੰ, ਕਾਰਲ ਮਾਰਕਸ ਨੂੰ, ਜਿਹਨੇ ਮਤਲਬ ਮੇਰੀ ਬੇੜੀਆਂ 'ਚ ਵੱਟੇ ਪਾਏ ਸੀ ਨਾ ਉਦੋਂ ਐਨ ਚੜ੍ਹਦੀ ਉਮਰ 'ਚ। ਉਹਨੂੰ ਪਾਣੀ ਪੀ ਪੀ ਕੇ ਕੋਸਿਆ ਮੈਂ, ਮਤਲਬ ਵੀ ਇਹ ਕਿੱਥੋਂ ਮੇਰੇ ਪਿੱਛੇ ਪੈ ਗਿਆ, ਹੈ ਨਾ। ਹਾਂ, ਤੇ ਫਿਰ ਉਸ ਉਸ ਤੋਂ ਬਾਅਦ ਦੀ ਸੁਣ ਲਓ, ਇੱਕ ਇੱਥੇ ਸੰਸਕ੍ਰਿਤ ਡਿਪਾਰਟਮੈਂਟ ਸੀ ਕੋਈ ਕੰਨਿਆ, ਤੇ ਜਿਸ ਤੇ ਮੈਂ ਫਿਦਾ ਹੋਇਆ। ਤਾਂ ਹੁਣ ਹਿੰਮਤ ਹੈ ਨਾ ਕਿ ਅਸੀਂ ਐਕਸਪ੍ਰੈਸ ਕਰ ਸਕੋ ਆਪਣੇ ਆਪ ਨੂੰ। ਫਿਰ ਬਹਾਨਾ ਲੱਭਿਆ ਕਿ ਚਲੋ ਜੀ ਸੰਸਕ੍ਰਿਤ ਸਿੱਖਦੇ ਹਾਂ। ਤੂੰ ਬਜ਼ਾਰੋਂ ਕਾਇਦਾ ਲਿਆਂਦਾ ਸੰਸਕ੍ਰਿਤ ਸਵੈਮ ਸ਼ਿਕਸ਼ਕ, ਘਰੇ ਐਕਸਰਸਾਈਜ਼ਾਂ ਕਰਿਆ ਕਰਾਂ, ਉਹਨੂੰ ਵੱਲ ਦਿਖਾਉਣ ਦੇ ਬਹਾਨੇ ਉਹਦੇ ਕੋਲ ਅੱਧਾ ਪੌਣਾ ਘੰਟਾ ਲਾ ਲਿਆ ਕਰਾਂ। ਤੇ ਲੇਕਿਨ ਅੱਛਾ, ਉਹ ਉਹਨੂੰ ਇੰਪ੍ਰੈਸ ਕਰਨ ਲਈ ਲਾਇਬ੍ਰੇਰੀ ਚੋਂ ਇੱਕ ਐਨਸਾਈਕਲੋਪੀਡੀਆ ਆਫ ਵਰਲਡ ਲਿਟਰੇਚਰ, ਉਹਦੇ ਚੋਂ ਚੁਣ ਚੁਣ ਕੇ ਸੰਸਕ੍ਰਿਤ ਦੇ ਕਲਾਸਿਕਸ ਪੜ੍ਹੇ। ਜੋ ਚੁਣ ਚੁਣ ਕੇ ਕਲਾਸਿਕਸ ਪੜ੍ਹੇ, ਉਹ 'ਤੇ ਪ੍ਰਭਾਵ ਪਾਉਣ ਵਾਸਤੇ ਮੈਂ ਤਾਂ ਉਹਦੇ ਕੋਲ ਕਿਸੇ ਕਲਾਸਿਕ ਦੀ ਗੱਲ ਕਰਿਆ ਕਰਾਂ, ਉਹ ਸਿਲੇਬਸ ਤੋਂ ਬਿਯੋਂਡ ਜਾਂਦੀ ਨਹੀਂ ਸੀ। ਤਾਂ ਉਹ ਮਤਲਬ ਜਿਹੜਾ ਹੈ ਚੁੱਪ ਜੇ ਕਰ ਜਿਆ ਕਰੇ ਜਾਂ ਗੱਲ ਟਾਲ ਜਿਆ ਕਰੇ। ਫਿਰ ਉਹਨੇ ਇੱਕ ਸਾਡੇ ਸ਼ਹਿਰ ਦੀ ਕੁੜੀ ਨੂੰ, ਮਤਲਬ ਜਿਹੜੀ ਉਹਦੀ ਕਲਾਸ ਫੈਲੋ ਸੀ, ਉਹਨੂੰ ਕਿਹਾ, ਇਹ ਬੰਦਾ ਕੋਈ, ਕਹਿੰਦੀ ਇਹਨੂੰ ਕਿਤਾਬਾਂ ਤੋਂ ਬਿਨਾਂ ਗੱਲ ਹੀ ਨਹੀਂ ਆਉਂਦੀ ਚੱਜ ਦੀ ਕੋਈ। ਸੋ ਮਤਲਬ ਮੈਂ ਸੰਸਕ੍ਰਿਤ ਤਾਂ ਸਿੱਖਿਆ ਸਿੱਖ ਗਿਆ ਉਸ ਪ੍ਰੋਸੈਸ ਦੇ ਵਿੱਚ, ਲੇਕਿਨ ਉਹ ਇਸ਼ਕ ਦੀ ਭਰੂਣ ਹੱਤਿਆ ਹੋ ਗਈ।
ਹੂੰ, ਕੀ ਬਾਤ ਹੈ, ਕੀ ਬਾਤ ਹੈ। ਤੁਹਾਡੇ ਏਸੀ ਸੈਂਸ ਆਫ ਹਿਊਮਰ ਕਰਕੇ ਨਾ ਲੋਕ ਤੁਹਾਨੂੰ ਪੜ੍ਹਨਾ ਬਹੁਤ ਪਸੰਦ ਕਰਦੇ ਆ। ਜ਼ਿੰਦਗੀ ਦੇ ਕਾਰਵਾਂ ਦੇ ਵਿੱਚ ਆਖਰੀ ਸਵਾਲ ਹੈ, ਜ਼ਿੰਦਗੀ ਦੇ ਕਾਰਵਾਂ ਦੇ ਵਿੱਚ ਜਿਹੜਾ ਦੁਮ ਛੱਲਾ ਜਿਹੜਾ ਬੜਾ ਫੇਮਸ ਹੋਇਆ, ਉਹ ਮਤਲਬ ਤੁਸੀਂ ਕੀ ਸੋਚ ਕੇ ਇਸ ਨੂੰ ਇਦਾਂ ਡਿਜ਼ਾਈਨ ਕੀਤਾ? ਕਿਉਂਕਿ ਆਟੋਬਾਇਓਗ੍ਰਾਫੀਜ਼ ਤਾਂ ਜ਼ਾਹਿਰ ਹੈ ਤੁਸੀਂ ਬਹੁਤ ਪੜ੍ਹੀਆਂ ਹੋਣਗੀਆਂ, ਤੇ ਆਪਣੀ ਆਟੋਬਾਇਓਗ੍ਰਾਫੀ ਲਿਖਣਾ ਆਪਣੇ ਆਪ ਵਾਸਤੇ ਇੱਕ ਚੁਣੌਤੀ ਹੁੰਦੀ ਹੈ, ਤੇ ਉਹਨੂੰ ਡਿਫਰੈਂਟ ਤਰੀਕੇ ਦੇ ਨਾਲ ਲਿਖਣਾ ਇਹ ਉਸ ਤੋਂ ਵੀ ਵੱਡੀ ਚੁਣੌਤੀ ਹੁੰਦੀ ਹੈ। ਸੋ how you, ਮੈਂ ਕਹਾਂ ਕਿ ਡਿਸਕਵਰਡ ਕਿ ਬਈ ਆ ਦੁਮ ਛੱਲਾ ਨਾਲ ਲਿਖਿਆ ਜਾਵੇ ਜਾਂ ਤਸ਼ਬੀਹਾਂ ਇਸ ਕਿਸਮ ਦੀਆਂ ਪਾਈਆਂ ਜਾਣ ਜਾਂ ਇਹਨੂੰ ਇਸ ਕਿਸਮ ਨਾਲ ਲਿਖਿਆ ਜਾਵੇ?
ਦੇਖੋ, ਜਿਹੜੇ ਮੇਰੇ ਫੇਸਬੁੱਕ ਤੇ ਮੈਂ ਪਾਉਣਾ ਨਾ ਪੋਸਟਾਂ, ਉਹਨਾਂ ਬਾਰੇ ਅਕਸਰ ਮੇਰੇ ਜੇ ਪਾਠਕ ਕਹਾਂ ਜਾਂ ਕੁਝ ਦੋਸਤ ਕਹਾਂ, ਉਹਨਾਂ ਦੀ ਇਹ ਰਾਏ ਸੀ ਕਿ ਤੁਹਾਡਾ ਅੰਦਾਜ਼ ਜੋ ਹੈ ਇਹ ਖੁਸ਼ਵੰਤ ਸਿੰਘ ਨਾਲ ਮਿਲਦਾ ਜੁਲਦਾ ਹੈ, ਹੈ ਨਾ। ਅੱਛਾ, ਖੁਸ਼ਵੰਤ ਸਿੰਘ ਜੋ ਹੈ, ਤੁਸੀਂ ਦੇਖਿਆ ਹੋਣਾ ਕਿ ਉਹਦੇ ਜਿੰਨੇ ਵੀ ਸੀ ਕਾਲਮ ਛਪਦਾ ਸੀ ਨਾ ਦਿਸ ਅਬਵ ਆਲ, ਉਹਦੇ ਵਿੱਚ ਅਖੀਰ ਦੇ ਵਿੱਚ ਇੱਕ ਲਤੀਫਾ ਹੁੰਦਾ ਸੀ, ਹੈ ਨਾ। ਤਾਂ ਉਹਨੂੰ ਮਤਲਬ ਟੇਲ ਪੀਸ ਕਿਹਾ ਜਾਂਦਾ ਸੀ। ਤਾਂ ਮੇਰੇ ਅੰਦਰੋਂ ਫਿਰ ਜਿਹੜਾ ਅਨੁਵਾਦਕ ਜਿਹੜਾ ਹੈ ਉਹਨੇ ਫਣ ਚੁੱਕਿਆ, ਤੇ ਫਿਰ ਉਹ ਟੇਲ ਪੀਸ ਦਾ ਮੈਂ ਜਿਹੜਾ ਹੈ ਸ਼ਬਦ ਦੁਮਛੱਲਾ ਬਣਾਤਾ। ਤੇ ਕੋਈ ਚੀਜ਼ ਮਤਲਬ ਜਿਹੜੀ ਹੈ ਮੈਨੂੰ ਲਿਖਦੇ ਲਿਖਦੇ ਮੇਰੇ ਦਿਮਾਗ 'ਚ ਆ ਗਈ, ਲੇਕਿਨ ਉਹ ਮਤਲਬ ਡਾਇਰੈਕਟਲੀ ਉਹਦੇ ਨਾਲ ਕੋਰਿਲੇਟ ਨਹੀਂ ਹੋ ਰਹੀ, ਲੇਕਿਨ ਹੈ ਹਿਊਮਰ ਉਹ।
ਹੈ, ਉਹਦੇ ਨਾਲ ਮਤਲਬ ਰਿਲੇਟ ਕਰਦੀ ਵੀ ਹੈ, ਲੇਕਿਨ ਉਸ ਪਲਾਟ ਦੀ ਜੋ ਟੈਕਸਚਰ ਦੇ ਵਿੱਚ ਨਹੀਂ ਫਿੱਟ ਬੈਠ ਰਹੀ, ਤੇ ਮੇਰਾ ਦਿਲ ਕਰਦਾ ਉਸ ਨੂੰ ਮਤਲਬ ਕਰਨ ਲਈ, ਕਿਉਂਕਿ ਨਾਲ ਕੰਸਰਨਡ ਹੈ। ਇਸ ਕਰਕੇ ਉਹਨੂੰ ਮੈਂ ਫਿਰ ਟੇਲ ਪੀਸ ਦੇ ਤੌਰ ਤੇ ਉਹਦੇ ਵਿੱਚ ਦੇ ਦਿੰਦਾ ਸੀ ਤੇ ਉਹਦੇ ਨਾਲ ਇੱਕ ਕੈਚੀ ਜਾਂ ਐਂਡ ਉਹਦਾ ਜਿਹੜਾ ਬਣ ਜਾਂਦਾ ਸੀਗਾ। ਅੱਛਾ, ਕਈ ਵਾਰ ਇਹ ਹੁੰਦਾ ਕਿ ਮੈਨੂੰ ਲੱਗਦਾ ਕਿ ਟੇਲ ਪੀਸ ਤਾਂ ਐਂਡ ਦੇ ਵਿੱਚ ਆਏਗਾ, ਵੀ ਇਹ ਜਰਾ ਜਲਦੀ ਦੱਸ ਦੇਣਾ ਜ਼ਰੂਰੀ ਹੈ। ਫਿਰ ਉਹਨੂੰ ਮੈਂ ਅੱਧ ਵਿਚਾਲੇ ਵੀ ਦੱਸ ਦਿੰਦਾ, ਉਹਨੂੰ ਮੈਂ ਮੱਧ ਟਿੱਪਣੀ ਕਰਕੇ ਮਤਲਬ ਉਹਦੇ ਵਿੱਚ ਦਿੱਤਾ ਹੋਇਆ ਹੈ, ਤੇ ਉਹ ਤੁਸੀਂ ਮਤਲਬ ਦੇਖੋਗੇ ਤਾਂ ਤੁਸੀਂ ਇੰਜੋਏ ਕਰੋਗੇ।
ਬਿਲਕੁਲ ਬਿਲਕੁਲ। ਉਸ ਦਿਨ ਜਦੋਂ ਇਸ ਦੀ ਇਨੈਗੋਰੇਸ਼ਨ ਫੰਕਸ਼ਨ ਤੇ ਤੁਸੀਂ ਵੀ ਬੁਲਾਇਆ ਤੇ ਸਾਰੇ ਲੋਕਾਂ ਨੂੰ ਸੁਣ ਕੇ ਮੈਨੂੰ ਵੀ ਲੱਗਿਆ ਵੀ ਵਾਕਈ ਜਿਹੜੀ ਕਿਤਾਬ ਹੈ ਉਹ ਪੜ੍ਹੀ ਜਾਣੀ ਚਾਹੀਦੀ ਹੈ, ਤੇ ਆਟੋਬਾਇਓਗ੍ਰਾਫੀ ਮੈਂ ਜ਼ਰੂਰ ਪੜ੍ਹਾਂਗੀ। ਉਮੀਦ ਹੈ ਕਿ ਅੱਜ ਦੀ ਗੱਲਬਾਤ ਤੋਂ ਬਾਅਦ ਤੁਹਾਡੇ ਅੰਦਰ ਵੀ ਇਹ ਜਿਗਿਆਸਾ ਜ਼ਰੂਰ ਜਾਗੀ ਹੋਏਗੀ ਕਿ ਇਹ ਕਿਤਾਬ ਜਿਹੜੀ ਹੈ ਉਹ ਪੜ੍ਹਨੀ ਜ਼ਰੂਰ ਚਾਹੀਦੀ ਹੈ। ਸੋ ਆਪਾਂ ਖਾਸ ਗੱਲਬਾਤ ਕੀਤੀ, ਮਜ਼ਾ ਆਇਆ ਇਸ ਕਨਵਰਸੇਸ਼ਨ ਦੇ ਵਿੱਚ। ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ, ਇੰਪੋਰਟੈਂਟ। Thank you. ਇਸੇ ਉਮੀਦ ਦੇ ਨਾਲ ਕਿ ਅੱਜ ਦਾ ਪ੍ਰੋਗਰਾਮ ਸਲੀਕਾ ਤੁਸੀਂ ਪਸੰਦ ਕੀਤਾ ਹੋਵੇਗਾ, ਮੈਂ ਗੁਰਨੀਤ ਇਜਾਜ਼ਤ ਚਾਹੁੰਦੀ ਹਾਂ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ। ਅਗਲੀ ਮਰਤਬਾ ਫੇਰ ਕਿਸੇ ਹੋਰ ਡਿਗਨੇਟਰੀ ਦੇ ਨਾਲ ਸਾਂਝ ਪਾਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ। ਤੁਸੀਂ ਦੇਖਦੇ ਰਹੋ The Unmute.